ਮੇਰੇ ਜਵਾਕ ਤੋਂ ਠੀਕ ਹੈ ਦੂਰ ਰਹੋ, ਇਹ ਤੋਂ ਉੱਪਰ ਦੀ ਨਾ ਹੋਰ ਕੁਝ ਨਹੀਂ ਹੈਗਾ। ਦੇਖੋ, ਤੁਹਾਨੂੰ ਤਾਂ ਰੱਬ ਨੇ ਦਿੱਤਾ ਨਹੀਂ ਹੈਗਾ, ਮੈਨੂੰ ਨਹੀਂ ਪਤਾ ਤੁਸੀਂ ਕਿਹੜੇ ਪਾਪ ਕੀਤੇ। ਨਾਲੇ ਜ਼ਰੂਰੀ ਥੋੜੀ ਨਾ ਹੁੰਦਾ ਵੀ ਰੱਬ ਦੀ ਗਲਤੀ ਹੈ, ਤੁਹਾਡੇ 'ਚ ਕੋਈ ਕਮੀ ਹੋਣੀ ਆ।
ਕੋਈ ਨਾ ਪਾਲੀ, ਜੇ ਤੂੰ ਕਹਿਣੀ ਹੈ ਨਾ, ਅੱਜ ਤੋਂ ਬਾਅਦ। ਤੁਸੀਂ ਕਿਉਂ ਕਲੇਸ਼ ਪਾਇਆ ਘਰ 'ਚ?
ਨਾ ਭਰਤੇ ਕਰਨੇ ਦੇ ਖਸਮ ਦੇ।
ਇਹਨੇ ਕਿਉਂ ਭਰਤੇ?
ਹਾਂ।
ਤੁਸੀਂ ਆਪਦੀ ਨਾ ਮੰਨੀ, ਇਹਨੂੰ ਲੈ ਲੈ ਬੁੱਕਲ ਚ ਤੇ ਆਪਦੀ ਨੂੰਹ ਨੂੰ ਉਹਨੂੰ ਲੈ ਲੈ ਬੁੱਕਲ ਚ।
ਉਹ ਤੂੰ ਚੁੱਪ ਕਰ ਜਾ, ਰਹਿਣ ਦੇ, ਚੱਲ ਮਾਂ, ਇਹ ਤਾਂ ਬੋਲੀ ਜਾਊਗਾ।
ਹਾਂ, ਇਹ ਤਾਂ ਤੈਨੂੰ ਪਿਓ ਵਰਗੀ ਲੱਗਦੀ ਆ।
ਦੇਖ ਲਓ, ਸੁਣ ਲਓ, ਮੈਂ ਤਾਂ ਇੰਨਾ ਪਿਆਰ ਰੱਖਦੀ ਆ ਘਰ 'ਚ, ਬੇਬੇ ਸ਼ਰੀਕਾਂ ਵਾਲੀ ਗੱਲ ਸੁਣਾ ਗਈ।
ਬੜਾ ਬੋਲਦਾ ਹੈ।
ਲੈ, ਅਸੀਂ ਤਾਂ ਕਦੇ ਸ਼ਰੀਕ ਸਮਝੇ ਨਹੀਂ ਇਹਨਾਂ ਨੂੰ। ਦੇਖ ਲਓ ਜੀ, ਬੇਬੇ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਈ।
ਉਹ ਬੱਲੇ ਬੱਲੇ, ਅੱਜ ਤਾਂ ਮੈਚਿੰਗ ਹੋ ਗਈ ਆਪਣੀ ਤਾਂ।
ਸਹੀ ਗੱਲ ਆ, ਤੁਸੀਂ ਵੀ ਬਲੈਕ ਪਾ ਲਿਆ।
ਹੋਰ ਹੁਣ।
ਤੁਸੀਂ ਇੰਨੇ ਪਿਆਰ ਨਾਲ ਲਿਆ ਕੇ ਦਿੱਤੇ ਸੂਟ, ਫਿਰ ਮੈਂ ਸਵਾ ਲਿਆ। ਚੱਲ ਵਧੀਆ, ਦੋਨਾਂ ਦੀ ਮੈਚਿੰਗ ਹੋ ਗਈ ਅੱਜ ਤਾਂ ਆਪਣੀ।
ਹੋਰ ਨਜ਼ਰੀ ਨਾ ਕੋਈ ਲਾ ਦੇ।
ਸਹੀ ਗੱਲ ਆ ਜੀ, ਨਜ਼ਰ ਵਾਲਿਆਂ ਦਾ ਵੀ ਪਤਾ ਹੀ ਨਹੀਂ ਹੈਗਾ ਕਦੋਂ ਨਜ਼ਰਾਂ ਲਾ ਦੇਣ, ਹਨਾ। ਪਹਿਲੀ ਆਪਣੇ ਘਰ ਨੂੰ ਤਾਂ ਬਹੁਤ ਨਜ਼ਰਾਂ ਲੱਗਦੀਆਂ ਨੇ।
ਬਾਕੀ ਇੱਕ ਗੱਲ ਤਾਂ ਹੈਗੀ ਆ ਕਰਨੋਂ, ਤੂੰ ਆ ਕਾਲੇ ਸੂਟ 'ਚ ਸੋਹਣੀ ਬਹੁਤ ਲੱਗਦੀ ਆ।
ਅੱਛਾ, ਬਾਕੀ ਜਿਹੜੇ ਵੀ ਤੁਸੀਂ ਚੀਜ਼ ਲਿਆਉਣੇ ਹੋ ਨਾ, ਜੇ ਉਹ ਸੂਟ ਸਵਾਲਾਂ, ਸੱਚੀ ਮੈਨੂੰ ਚਾਰ ਚੰਦ ਲੱਗ ਜਾਂਦੇ ਆ।
ਇਹ ਪਿਆਰ ਦੀਆਂ ਗੱਲਾਂ ਸਾਰੀਆਂ। ਚੱਲ ਐਂ ਦੱਸ, ਬੇਬੇ ਤੇ ਪਾਲੀ ਕਿੱਧਰ ਗਈ ਆ?
ਸਹੀ ਗੱਲ ਹੈ ਜੀ ਤੁਹਾਡੀ। ਹਾਂ ਸੱਚ, ਉਹੀ ਦੱਸਦੀ ਸੀ, ਉਹ ਪਾਲੀ ਦੀ ਨਾ ਤਬੀਅਤ ਜੀ ਠੀਕ ਨਹੀਂ ਸੀ, ਚੱਕਰ ਆਈ ਜਾਂਦੇ ਸੀ ਉਹਨੂੰ, ਤੇ ਬੇਬੇ ਹਸਪਤਾਲ ਲੈ ਗਈ।
ਅੱਛਾ, ਉਹ ਤਾਂ ਠੀਕ ਆ, ਇਕੱਲੇ ਚੱਕਰ ਹੀ ਆਉਂਦੇ, ਬੁਖਾਰ ਬਖੂਰ ਤਾਂ ਨਹੀਂ ਸੀ?
ਬੁਖਾਰ ਤਾਂ ਨਹੀਂ ਸੀ, ਚੱਕਰ ਜਿਹੀ ਆਇਆ ਸੀ। ਉਹ ਬੇਬੇ ਕਹਿੰਦੀ ਚੱਲ ਦਿਖਾ ਆਉਣੇ ਹੈਗੇ, ਕਿਤੇ ਜ਼ਿਆਦਾ ਬਿਮਾਰ ਨਾ ਹੋ ਜੇ ਫਿਰ।
ਆਪਣੇ ਪਿੰਡ ਵਾਲੇ ਡਾਕਟਰ ਕੋਲ ਗਏ ਆ?
ਹਾਂ, ਹਸਪਤਾਲ ਨਹੀਂ ਹੈਗਾ ਆਪਣੇ ਇੱਥੇ, ਉੱਥੇ ਹੀ ਲੈ ਗਈ ਬੇਬੇ ਫਿਰ।
ਹਾਂ ਹਾਂ, ਡਿਸਪੈਂਸਰੀ ਚ ਲੈ ਗਈ।
ਹਾਂਜੀ।
ਚੱਲ ਆ ਜਾਂਦੇ ਆ। ਉਹ ਆਉਂਦੀ ਆ, ਬੇਬੇ ਤੇ ਪਾਲੀ ਤਾਂ।
ਹਾਂ, ਆ ਹੀ ਗਈਆਂ।
ਚੱਲ ਹੁਣ ਮੈਂ ਵੀ ਜਾਂਦਾ ਸੀ, ਮੈਂ ਕਿਹਾ ਚੱਲ ਮੈਂ ਪੁੱਛ ਕੇ ਜਾਊਂਗਾ ਹੁਣ।
ਚਾਹ ਨਹੀਂ ਪੀਣੀ ਤੁਸੀਂ?
ਚਾਹ ਤਾਂ ਬਸ, ਹੁਣ ਮੈਂ ਪੁੱਛ ਕੇ ਵਗ ਜੂੰਗਾ ਵੀ ਕਿਵੇਂ ਕੀ ਦਵਾਈ ਹੈ।
ਚੱਲ ਤਾਂ ਟਾਈਮ ਹੀ ਲੱਗ ਗਿਆ ਆਪਾਂ ਨੂੰ ਗਈਆਂ ਨੂੰ।
ਹਾਂ ਮਾਂ,
ਕੰਮ ਵੀ ਸਾਰੇ ਹੀ ਪਿਆ ਸੀਗਾ ਪੇਟ ਦੇ ਵਿੱਚ, ਮਾੜਾ ਮੋਟਾ ਉਹਨੇ ਕਰ ਲਿਆ ਫਿਰ।
ਮੈਨੂੰ ਲੱਗਦਾ ਕਰ ਲਿਆ ਦੀਦੀ ਨੇ ਕੰਮ ਕਰ।
ਆ ਗਏ ਬੇਬੇ?
ਹੋਰ।
ਹੁਣ ਕਿਵੇਂ ਪਾਲੀ, ਠੀਕ ਹੈ?
ਠੀਕ ਹੈ, ਵਧੀਆ ਵਧੀਆ ਵਧੀਆ।
ਬਹਿ ਜਾ ਪਾਲੀ। ਕੀ ਕਹਿੰਦਾ ਡਾਕਟਰ?
ਡਾਕਟਰ ਨੇ ਕੀ ਕਹਿਣਾ ਸੀ, ਬਸ ਖੁਸ਼ਖਬਰੀ ਹੈ।
ਹੈਂ?
ਹੋਰ।
ਚਲ ਵਧੀਆ, ਵਧਾਈਆਂ ਬੇਬੇ ਤੈਨੂੰ।
ਮੇਰਾ ਰੱਬ ਨੂੰ ਵਧਾਵੇ ਪੁੱਤ, ਤੈਨੂੰ ਵੀ ਪਰਮਾਤਮਾ ਦੇਵੇ, ਠੀਕ ਹੈ ਨਾ?
ਆ ਤਾਂ ਬਹੁਤ ਸੋਹਣੀ ਗੱਲ ਹੈ। ਹਾਂ ਬੇਬੇ ਜੀ, ਕੋਈ ਗੱਲ ਨਹੀਂ, ਪ੍ਰਮਾਤਮਾ ਦੇ ਘਰ ਦੇਰ ਆ ਅੰਧੇਰ ਨਹੀਂ ਹੈ ਨਾ।
ਹਾਂ, ਚੱਲ ਇੱਕ ਪਾਸੇ ਸੁਣਿਆ ਤਾਂ ਫਿਰ ਦੂਜੇ ਪਾਸੇ ਵੀ ਸੁਣ ਲੂਗਾ ਆਪਣੀ, ਹੈ ਨਾ?
ਚਲੋ ਕੋਈ ਗੱਲ ਨਹੀਂ।
ਹਾਂ।
ਲੈ ਮੰਮੀ, ਇਹ ਕਿਹੋ ਜਿਹੀ ਗੱਲ ਕਰਤੀ? ਇਹ ਵੀ ਤਾਂ ਦੀਦੀ ਹੋਰਾਂ ਦਾ ਹੀ ਹੈ, ਐਡੀ ਕਿੱਡੀ ਕੀ ਗੱਲ ਹੈ
ਹਾਂ
ਹਾਂ, ਇਹ ਤਾਂ ਹੈ ਹੀ।
ਦੀਦੀ।
ਬੇਬੇ ਜੀ, ਕੋਈ ਗੱਲ ਨਹੀਂ।
ਚੱਲ ਬੇਬੇ, ਤੁਸੀਂ ਗੱਲਾਂ ਕਰੋ, ਮੈਂ ਆਉਣਾ।
ਠੀਕ।
ਕੁਛ ਖਾਣ ਵਾਸਤੇ ਬਣਾਉਣਾ ਬੇਬੇ ਪਾਲੀ ਵਾਸਤੇ?
ਹਾਂ, ਪੁੱਛ ਲੈ ਇਹਨੂੰ ਕੀ ਖਾਣਾ ਹੈ।
ਨਾ ਨਾ ਦੀਦੀ, ਕੁਛ ਨਹੀਂ ਖਾਣਾ ਪੀਣਾ ਮੈਂ ਤਾਂ। ਮੈਨੂੰ ਤਾਂ ਆਪ ਲੱਗਦਾ ਰਾਤ ਵੀ ਤਾਂ ਹੀ ਤਬੀਅਤ ਖਰਾਬ ਹੋ ਗਈ, ਬਾਹਲਾ ਕੁਛ ਖਾ ਲਿਆ।
ਚਲ, ਬਾਹਲਾ ਕੁਛ ਨਹੀਂ ਖਾਧਾ, ਇਹਦੇ ਕਰਕੇ ਹੀ ਹੋਇਆ ਸੀ।
ਹਾਂ।
ਚੱਲ ਵਧੀਆ, ਪਰਮਾਤਮਾ ਨੇ ਸੁਣ ਲਈ।
ਦੀਦੀ, ਤੁਸੀਂ ਨਾ ਕਦੇ ਵੀ ਆਪਣੇ ਮਨ 'ਚ ਇਹ ਚੀਜ਼ ਨਾ ਲੈ ਕੇ ਆਇਓ, ਠੀਕ ਹੈ?
ਸਭ ਦੀ ਸੁਣੇ।
ਜਿਹੇ ਜਿਹੇ ਮੇਰੇ ਬੱਚੇ, ਉਹੇ ਜਿਹੇ ਤੁਹਾਡੇ ਬੱਚੇ।
ਹਾਂ ਪਾਲੀ, ਕੋਈ ਗੱਲ ਨਹੀਂ, ਬਾਕੀ ਪਰਮਾਤਮਾ ਜ਼ਰੂਰ ਸੁਣੂਗਾ।
ਤੇ ਤੁਸੀਂ ਹਾਂ ਜ਼ਰੂਰ ਸੁਣੂਗਾ, ਕਿਉਂ ਨਹੀਂ ਸੁਣੂਗਾ? ਤੁਸੀਂ ਇਹ ਚੀਜ਼ ਤਾਂ ਮਨ 'ਚ ਲੈ ਕੇ ਨਾ ਆਇਆ ਕਰੋ, ਰੱਬ ਦੇ ਘਰੇ ਦੇਰ ਹੈ, ਅੰਧੇਰ ਥੋੜ੍ਹੀ ਹੈ, ਹਨਾ ਮੰਮੀ ਜੀ?
ਹਾਂ, ਇਹ ਤਾਂ ਹੁਣ ਹੈ ਹੀ।
ਤੇ ਦੀਦੀ ਨੇ ਨਵਾਂ ਸੂਟ ਪਾ ਰੱਖਿਆ ਅੱਜ।
ਮੈਂ ਉਹੀ ਤੁਹਾਨੂੰ ਕਹਿੰਦੀ ਸੀ, ਅੱਜ ਮੈਂ ਸੂਟ ਬਣਾ ਲਿਆ ਸੀ, ਫਿਰ ਵਧੀਆ ਸੋਹਣਾ ਲੱਗਦਾ।
ਚਲੋ ਬਹੁਤ ਸੋਹਣਾ ਲੱਗਦਾ। ਮੰਮੀ ਹੁਣ ਮੈਂ ਥੋੜ੍ਹੀ ਜਿਹੀ ਰੈਸਟ ਕਰ ਲਾਂ।
ਕਰ ਲਓ ਕਰ।
ਹਾਂ
ਹਾਂ, ਰੈਸਟ ਕਰ ਲੈ ਪਾਲੀ। ਚੱਲ ਬੇਬੇ, ਆਹ ਤਾਂ ਵਧੀਆ ਖੁਸ਼ਖਬਰੀ ਸੁਣਾਈ ਹੈ ਤੁਸੀਂ।
ਹੋਰ ਪੁੱਤ, ਜੇ ਇੱਕ ਪਾਸੋਂ ਆਈ ਹੈ ਤਾਂ ਦੂਜੇ ਪਾਸੇ ਵੀ ਆਸ ਹੋਈ ਹੈ। ਮੈਨੂੰ ਤਾਂ ਤੁਸੀਂ ਦੋਨੇ ਇੱਕੋ ਜਿਹੇ ਹੀ ਹੈ।
ਸਹੀ ਗੱਲ ਹੈ ਬੇਬੇ।
ਮੈਂ ਤਾਂ ਕਹਿੰਦੀ ਹਾਂ ਪਰਮਾਤਮਾ ਪਹਿਲਾਂ ਤੈਨੂੰ ਦਿੰਦਾ ਹੈਂ।
ਚੱਲ ਕੋਈ ਨਾ ਬੇਬੇ, ਉਹ ਤਾਂ ਜਦੋਂ ਪਰਮਾਤਮਾ ਦੀ ਦੇਣ ਹੁੰਦੀ ਹੈ ਤਾਂ ਹਨਾ।
ਸੁੱਖ ਨਾਲ, ਹਾਂ, ਸੁੱਖ ਨਾਲ ਅੱਜ ਨੂੰ ਤਾਂ ਐਡਾ ਹੁੰਦਾ ਹੈਂ। ਕੋਈ ਨਾ, ਚੱਲ ਦੇਊਗਾ ਉਹਦੇ ਘਰੇ।
ਚੱਲ ਚੱਲ ਬੇਬੇ, ਮੈਂ ਬਣਾਉਣੀ ਹੈ ਚਾਹ ਤੁਹਾਡੇ ਵਾਸਤੇ।
ਹਾਂ, ਕੋਈ ਨਾ, ਬਣਾ ਦੇ।
ਚੱਲ ਦੁੱਧ ਨੂੰ ਤਾਂ ਉਬਾਲੀ ਆਈ ਪਈ ਹੈ, ਚਾਹ ਬਣਾ ਲੈਂਦੀ ਆ। ਆ ਬੇਬੇ ਵੀ ਗੱਲਾਂ ਗੱਲਾਂ 'ਚ ਕਹੀ ਦਿੰਦੀ ਆ, ਕਹਿੰਦੀ ਜੇ ਪਹਿਲਾਂ ਤੇਰੇ ਹੋ ਜਾਂਦਾ ਫਿਰ ਵਧੀਆ ਸੀ। ਭਲਾ ਇਹ ਕਿਹੜੀ ਕਹਿਣ ਵਾਲੀ ਗੱਲ ਹੁੰਦੀ ਆ? ਮੇਰਾ ਕਿਹੜਾ ਜੀਅ ਨਹੀਂ ਕਰਦਾ। ਨਾਲੇ ਫਿਰ ਇਹ ਤਾਂ ਪਰਮਾਤਮਾ ਦੀ ਦੇਣ ਆ ਨਾ, ਜਦੋਂ ਉਹਨੇ ਦੇਣਾ ਉਹਦੀ ਹੋਣਾ ਨਾ। ਬੇਬੇ ਵੀ ਬਸ ਮਿਹਣੇ ਮਾਰਨੋਂ ਹਟਦੀ ਨਹੀਂ। ਮੈਨੂੰ ਕਿਹੜਾ ਖੁਸ਼ੀ ਨਹੀਂ ਹੈਗੀ ਉਹਦੀ, ਪਰ ਮੈਨੂੰ ਇਹ ਤਾਂ ਨਾ ਕਵੇ ਵੀ ਪਹਿਲਾਂ ਤੇਰੇ ਹੋ ਜਾਂਦਾ। ਜਦੋਂ ਬੇਬੇ ਇਹ ਗੱਲ ਕਹਿੰਦੀ ਹੈ ਨਾ, ਸੱਚੀ ਮਨ ਬਹੁਤ ਦੁਖੀ ਹੁੰਦਾ ਗਾ। ਪਹਿਲਾਂ ਮੈਂ ਚਾਹ ਬਣਾ ਦਾਂ।
ਪਾਲੀ, ਨੀ ਪਾਲੀ, ਸੁੱਤੀ ਪਈ ਆ?
ਹਾਂ ਹਾਂ ਮੰਮਾ, ਨੀਂਦ ਆ ਗਈ ਸੀ।
ਉੱਠ ਖੜ ਪੁੱਤ, 3 ਵੱਜ ਗਏ,
ਉਹ ਹਾਂ, ਹਾਂ ਟਾਈਮ ਦਾ ਨਹੀਂ ਪਤਾ ਲੱਗ।
ਕੁਛ ਖਾ ਪੀ ਲੈ। ਕੀ ਖਾਣਾ?
ਖਾਣ ਨੂੰ ਤਾਂ ਮੈਂ ਸੋਚਦੀ ਹਾਂ ਮੈਂ ਨੂਣ ਵਾਲੇ ਚੌਲ ਬਣਾ ਲੈਂਦੀ ਹਾਂ, ਨਾਲੇ ਤਾਂ ਹਲਕੇ ਜਿਹੇ ਹੁੰਦੇ ਆ, ਹਜ਼ਮ ਆ ਜਾਣਗੇ, ਤੇ ਵੈਸੇ ਵੀ ਜੀਅ ਕਰੀ ਜਾਂਦਾ।
ਅੱਛਾ, ਚਲ ਕੋਈ ਨਾ, ਉਹ ਤਾਂ ਮੈਂ ਚਰਨੋਂ ਨੂੰ ਕਹਿ ਦਿੰਦੀ ਹਾਂ, ਬਣਾ ਲੂਗੀ।
ਨਾ ਨਾ ਮਾਂ, ਉਹਨੂੰ ਕਿਉਂ ਕਹਿਣਾ, ਮੈਂ ਆਪੇ ਬਣਾ ਲੂੰਗੀ।
ਫਿਰ ਕੀ ਹੁੰਦਾ, ਤੂੰ ਹੋਰ ਰੈਸਟ ਕਰ, ਉਹਨੂੰ ਕਹਿ ਦਿੰਦੀ ਹਾਂ ਮੈਂ ਬਣਾ ਦੂਗੀ। ਦੇਖ ਪੁੱਤ, ਹੁਣ ਤਾਂ ਆਪਾਂ ਨੂੰ ਤਾਂ ਨਾ ਇਹਦੀ ਲੋੜ ਹੈ ਬੱਚੇ ਦੀ, ਠੀਕ ਹੈ ਨਾ? ਅੱਗੇ ਉਹਦੇ ਕਿੰਨੇ ਸਾਲ ਲੰਘ ਗਏ ਅਤੇ ਮੈਨੂੰ ਤਾਂ ਹੁਣ ਬਾਹਲੀ ਤ੍ਰਿਸ਼ਨਾ ਨੇ, ਤੈਨੂੰ ਪਤਾ ਵੀ ਮਾਵਾਂ ਨੂੰ ਤਾਂ ਹੁੰਦੀ ਹੈ ਵੀ ਪੁੱਤਾਂ ਦੀ ਕੋਈ ਨਿਉ ਜੜ ਲੱਗ ਜੇ। ਚੱਲ ਇੱਕ ਪਾਸੋਂ ਤਾਂ ਮਾੜੀ ਜਿਹੀ ਠੰਡਕ ਪਈ, ਧੀ ਪੁੱਤ ਤਾਂ ਆਪਦੇ ਕਰਮਾਂ ਦੇ ਨੇ, ਠੀਕ ਹੈ।
ਕੋਈ ਨਾ ਮਾਂ, ਉਹਦਾ ਕਿਹੜਾ ਜੀਅ ਨਹੀਂ ਕਰਦਾ ਹੋਣਾ ਦੀਦੀ ਦਾ, ਹੁਣ ਕੀ ਪਤਾ ਕੀ ਗੱਲ ਹੈ, ਬਾਕੀ ਉਹੀ ਗੱਲ ਪਰਮਾਤਮਾ ਉਹਨਾਂ ਦੀ ਵੀ ਤਾਂ ਸੁਣੂਗਾ ਨਾ।
ਹਾਂ, ਦਵਾਈਆਂ ਬੂਟੀਆਂ ਤਾਂ ਆਪਾਂ ਦਵਾਈ ਜਾਂਦੇ ਹਾਂ, ਹੈਂ, ਜੇ ਜਿੱਥੇ ਕੋਈ ਕਹਿੰਦਾ ਉੱਥੇ ਹੀ ਵਗ ਜਾਂਦੇ ਹਾਂ।
ਹਾਂ ਮਾਂ।
ਚਲੋ
ਚਲੋ ਫਿਰ ਉਹਦੀ ਮਰਜ਼ੀ ਹੈ, ਬਾਕੀ ਫਿਰ ਕਿਸਮਤਾਂ ਦੀਆਂ ਗੱਲਾਂ ਹੁੰਦੀਆਂ ਨੇ, ਹੈ ਨਾ।
ਕਿਸਮਤਾਂ ਦੀਆਂ ਗੱਲਾਂ ਨੇ। ਹਾਂਜੀ, ਉਹ ਤਾਂ ਹੈ।
ਚੱਲ ਆਏਂ ਵੀ ਹੁਣ ਇੱਕ ਪਾਸੋਂ ਜਦੋਂ ਖੁਸ਼ਖਬਰੀ ਮਿਲ ਗਈ, ਦੂਜੇ ਪਾਸੋਂ ਵੀ ਮਿਲ ਜੂਗੀ। ਮੈਂ ਤਾਂ ਹੁਣ ਇਹੀ ਆਸ ਰੱਖਦੀ ਹਾਂ।
ਲੈ ਮਾਂ, ਕਿਉਂ ਨਹੀਂ ਮਿਲੂ? ਕੋਈ ਨਾ ਮਾਂ, ਇਹੀ ਆਸ ਹੀ ਰੱਖਣੀ ਆ, ਆਸਾਂ ਸਾਰੀ ਤਾਂ ਦਿਨ ਹੁੰਦੇ ਨੇ।
ਹਾਂ, ਉਹੀ ਤਾਂ ਗੱਲ ਹੈ।
ਫਿਰ ਦੀਦੀ ਨੂੰ ਆਵਾਜ਼ ਮਾਰ ਕੇ ਕਹਿ ਦਿਓ ਜਾਂ ਤਾਂ ਫਿਰ ਪੁੱਛੋ ਕਿ ਕਿੱਥੇ ਨੇ ਦੀਦੀ। ਦੀਦੀ, ਦੀਦੀ,
ਹਾਂ ਪਾਲੀ।
ਮੰਮੀ ਬੁਲਾ ਰਹੇ ਤੁਹਾਨੂੰ, ਗੱਲ ਸੁਣਿਓ।
ਹਾਂ ਬੇਬੇ, ਦੱਸੋ।
ਮੈਂ ਤਾਂ ਇਹ ਕਹਿੰਦੀ ਸੀ ਪੁੱਤ, ਇਹ ਕਿਹੜੇ ਵੇਲੇ ਦੀ ਪਈ ਹੈ, ਹੈ ਨਾ, ਹੁਣ ਭੁੱਖ ਵੀ ਲੱਗੀ ਪਈ ਹੈ ਅਤੇ ਉਹਦੇ ਤੜਕੇ ਵੀ ਨਹੀਂ ਕੁਛ ਖਾ ਕੇ ਗਈ, ਅਤੇ ਥੋੜ੍ਹੇ ਜਿਹੇ ਚੌਲ ਬਣਾ ਦੇ ਇਹਦੇ ਵਾਸਤੇ ਪੁੱਤ ਨੂਣ ਵਾਲੇ।
ਕੋਈ ਨਾ ਬੇਬੇ, ਥੋੜ੍ਹੇ ਜਿਹੇ ਭਾਂਡੇ ਮਾਂਜੀ ਜਾਂਦੀ ਸੀ, ਉਹ ਸਾਫ਼ ਕਰਦਾ ਤੇ ਬਣਾ ਦਿੰਨੀ ਆ। ਨਹੀਂ ਚੱਲ ਮੈਂ ਭਾਂਡੇ ਫੇਰ ਸਾਫ਼ ਕਰ ਲੂੰਗੀ, ਬਣਾ ਦਿੰਨੀ ਆ ਕੋਈ ਨਾ।
ਚੱਲ ਬਣਾ ਦੇ ਪੁੱਤ ਪਹਿਲਾਂ, ਭਾਂਡੇ ਤਾਂ ਸਾਰਾ ਦਿਨ ਹੀ ਹੋਈ ਜਾਂਦੇ ਨੇ, ਸਾਰਾ ਦਿਨ ਹੀ ਮਾਂਜੀ ਜਾਂਦੀ ਹਾਂ।
ਹਾਂ ਬੇਬੇ, ਉਹ ਤਾਂ ਹੈ।
ਕੋਈ ਨਾ ਮੈਂ ਮਾਂਜ ਦੂੰ ਭਾਂਡੇ ਤਾਂ, ਜੇ ਥੋੜ੍ਹੇ ਘਣੇ ਰਹਿ ਗਏ ਤੂੰ ਆਹ ਬਣਾ ਦੇ ਪਹਿਲਾਂ।
ਕੋਈ ਨਾ ਬੇਬੇ, ਮੈਂ ਮਾਂਜ ਲੂੰ, ਮੈਂ ਪਹਿਲਾਂ ਬਣਾ ਦਿੰਨੀ ਆ ਫਿਰ ਚੌਲ।
ਠੀਕ ਹੈ।
ਚੱਲ ਬਣਾ ਦੇ ਪੁੱਤ।
ਮੈਂ ਤਾਂ ਕਹਿੰਦੀ ਹਾਂ ਮੰਮੀ ਮੈਂ ਆਪੇ ਬਣਾ ਲੈਂਦੀ ਹਾਂ, ਵਿਚਾਰੀ ਦੀਦੀ ਕਹਿੰਦੀ ਮੈਂ ਕੰਮ ਕਰੀ ਜਾਂਦੀ ਹਾਂ।
ਚੱਲ ਕੋਈ ਨਾ ਮੈਂ ਕਰਾ ਦੂੰ, ਹੁਣ ਤੇਰੇ ਵੰਡੇ ਦਾ ਮੈਂ ਕਰਾ ਦਿਆ ਕਰੂੰ ਭੋਰਾ ਕੰਮ ਦਾ। ਮੈਂ ਕੀ ਹੁਣ ਇੱਥੇ ਬਣ ਬਦਲਣਗੇ ਮੇਰੇ ਕੀ ਹੈਂ?
ਚਲੋ ਜਿਵੇਂ ਤੁਹਾਨੂੰ ਠੀਕ।
ਅਤੇ ਜਦੋਂ ਕੋਈ ਪਰਮਾਤਮਾ ਨੇ ਸੁਣੀ ਹੈ ਤਾਂ ਫਿਰ ਕੰਮ ਕਰਦੀ ਦੇ ਮੈਂ ਕੀ ਥੱਕਦੀ ਹਾਂ। ਕੋਈ ਨਾ, ਇਹੋ ਜਿਹਾ ਕੁਛ ਤਾਂ ਭਾਂਡਾ ਠੀਕਰ ਬੈਠੀ ਬੈਠੀ ਮੈਂ ਮਾਂਜ ਦੂੰ। ਪਹਿਲਾਂ ਤੁਸੀਂ ਦੋਨੇ ਸੀ, ਚੱਲ ਮੈਨੂੰ ਐਂ ਸੀ ਮੈਂ ਆਰਾਮ ਕਰ ਲੈਂਦੀ ਸੀ, ਹੁਣ ਚੱਲ ਮੈਂ ਕਰਾ ਦੂੰ 4 ਮਹੀਨੇ ਕੰਮ, ਫਿਰ ਕੀ ਹੁੰਦਾ। ਠੀਕ ਹੈ।
ਕਈ ਦਿਨ ਹੋ ਗਏ ਇੱਥੇ ਬੈਠਿਆਂ ਨੂੰ, ਹਲੇ ਤੱਕ ਤੋਲੀ ਨਹੀਂ। ਮੈਨੂੰ ਲੱਗਦਾ ਹੈ ਵੀ 2 ਦਿਨ ਹੋਰ ਬਿਠਾਉਣਗੇ। ਇਸ ਵਾਰ ਤਾਂ ਸਰਕਾਰਾਂ ਨੇ ਵੀ ਜਮਾਂ ਦੁਖੀ ਕਰ ਰੱਖਿਆ। ਇੱਕ ਝੋਨਾ ਨਹੀਂ ਤੁਲਦਾ, ਉੱਤੋਂ ਡੀਏਪੀ ਨਹੀਂ ਮਿਲਦੀ। ਹਲੇ ਕੰਮ ਨਿਬੇੜਿਆ ਹੀ ਨਹੀਂ ਤੈਂ?
ਉਹ ਮੈਂ ਬਾਹਰ ਭੱਗ ਗਿਆ ਸੀ, ਘੰਟਾ ਤਾਂ ਮੈਨੂੰ ਉਹਨਾਂ ਦੇ ਜਾਣਾ ਪੈ ਗਿਆ, ਮੱਥਾ ਟੇਕ ਕੇ ਆਇਆ।
ਦੁਪਹਿਰਾ ਹੋ ਗਿਆ।
ਦੁਪਹਿਰਾ ਤਾਂ ਹੋ ਗਿਆ, ਤੂੰ ਕਿੱਥੋਂ ਆਇਆ?
ਮੰਡੀ ਚੋਂ ਆਇਆ, ਹੋਰ ਮੈਂ ਕਿੱਥੋਂ ਆਇਆ?
ਓਏ ਅੱਜ ਤਾਂ ਦਿਨ ਖੁਸ਼ੀਆਂ ਦਾ ਸੱਜਣਾ।
ਕਾਹਦੀਆਂ ਖੁਸ਼ੀਆਂ?
ਉਹ ਛੋਟੇ ਭਾਈ ਤੂੰ ਪਿਓ ਬਣਨ ਵਾਲਾ।
ਅੱਛਾ, ਇਹਦਾ ਮਤਲਬ ਕਿ ਤੂੰ ਤਾਇਆ ਬਣ ਗਿਆ ਓਏ।
ਹੋਰ ਹਾਂ, ਵਧਾਈਆਂ।
ਰੱਬ ਤੈਨੂੰ ਵੀ ਵਧਾਵੇ।
ਉਹ ਮਸਾਂ ਸੁਣੀਆਂ ਰੱਬ ਨੇ ਆਪਣੇ ਘਰੇ ਤਾਂ।
ਸਹੀ ਗੱਲ ਹੈ ਹਨਾ।
ਕਿਉਂ ਸਾਡੇ ਵਿਆਹ ਨੂੰ ਕਿੰਨਾ ਚਿਰ ਹੋ ਗਿਆ, ਸਾਡੇ ਨਹੀਂ ਹੋਇਆ।
ਕੋਈ ਨਾ, ਪਰਮਾਤਮਾ ਦੇਊਗਾ।
ਹਾਂ, ਪਰ ਹੁਣ ਤਾਂ ਦੇਤਾ, ਸਾਡਾ ਹੀ ਆ ਇਹ।
ਕੋਈ ਗੱਲ ਨਹੀਂ, ਇਹ ਵੀ ਤੁਹਾਡਾ ਹੀ ਹੈ, ਅਸੀਂ ਵੀ ਤੁਹਾਡੇ ਹੋਰ ਕਿਹਦੇ ਆ।
ਹਾਂ, ਮੈਂ ਭਾਂਡੇ ਜੇ ਮਾਂਜ ਕੇ ਆਉਣਾ ਆ। ਤੂੰ ਜੀਰੀ ਦਾ ਕੀ ਬਣਿਆ, ਤੁਲ ਗਈ?
ਹਾਂ, ਜੀਰੇ ਤੁਰੀ ਨਹੀਂ ਹਲੇ, ਕਿੱਥੇ ਤੁਰੀ ਹੈ, ਝਾਰ ਲੱਗਿਆ ਤਾਰੇ।
ਹਜੇ ਚਾਰ ਰੋਜ਼ ਕਹਿ ਦਿੰਦਾ ਯਾਰ ਝਾਰ ਲੱਗਿਆ।
ਉਹ ਝਾਰ ਆਪਣਾ ਆਪਣਾ ਲੱਗਿਆ ਅੱਜ, ਕੱਲ ਤਾਏ ਕਾ ਲੱਗਿਆ।
ਕਿੱਦੇ ਤੋਲੂ, ਆੜਤੀ ਨਾਲ ਗੱਲ ਕਰ ਲੈਂਦਾ।
ਉਹ ਕਹਿੰਦਾ 2 ਦਿਨ ਪਹਿਲਾਂ ਇਹਨਾਂ ਦੀ ਤੋਲਦੇ ਆ ਨੰਬਰਦਾਰਾਂ ਦੀ, ਨੰਬਰਦਾਰਾਂ ਦੀ ਤੋਲ ਕੇ ਫਿਰ ਤਾਏ ਕੀ ਤੋਲੂ, ਫਿਰ ਆਪਣੀ ਤੋਲੂ, ਬਾਹਰ ਹੀ ਫਿਰ ਆਊਗਾ।
ਚੱਲ ਚੰਗਾ,
ਨਾਲੇ ਮੋਇਸਚਰ ਵਾਲਾ ਸੀ ਇਸ ਵਾਰ ਤਾਂ।
ਚੱਲ ਕੋਈ ਨਾ, ਮੈਂ ਭਾਂਡੇ ਭੁੰਡੇ ਧੋ ਕੇ ਆਉਣਾ, ਤੂੰ ਮਿਲ ਪਾਲੀ ਨੂੰ ਦੇਖ।
ਜਾਨਾ ਕਾਟ ਤੇ ਮੰਗਦਾ ਸੀ ਉਹ ਤਾਂ, ਮੈਂ ਕਾਟ ਦੇ ਦਿੰਦੇ ਹੁੰਦੇ ਸੀ, ਮੈਂ 2 ਦਿਨ ਹੋਰ ਬਹਿ ਜਾਂਗੇ।
ਉਹ ਨਹੀਂ ਨਹੀਂ, ਕਾਟ ਤੇ ਨਹੀਂ
ਚੰਗਾ ਆ ਜਾ ਫਿਰ, ਚਾਹ ਪੀ ਲੈ ਘੁੱਟ।
ਆਉਣਾ। ਪਰਮਾਤਮਾ ਆਈ ਸਾਡੇ ਘਰੇ ਵੀ ਹੁਣ ਇੱਧਰਲੇ ਪਾਸੇ ਵੀ ਮਿਹਰ ਕਰਦੀ। ਛੋਟੇ ਭਾਈ ਨੂੰ ਤਾਂ ਤੂੰ ਦੇਤੀ ਔਲਾਦ, ਹੁਣ ਸਾਨੂੰ ਵੀ ਦੇ ਦੇ। ਸਤਨਾਮ।
ਲੈ ਪਰਮਾਤਮਾ ਨੇ ਸੁਣ ਲਈ ਹਨਾ, ਜੇ ਵੱਡੇ ਬਾਈ ਦੀ ਸੁਣ ਲੈਂਦਾ ਤਾਂ ਕਿੰਨਾ ਸੋਹਣਾ ਹੁੰਦਾ। ਚੱਲ ਮੈਂ ਅਰਦਾਸ ਕਰੂੰਗਾ ਵੀ ਵਾਹਿਗੁਰੂ ਇਹਦੀ ਵੀ ਸੁਣ ਲੈ।
ਉਹ ਦਿਮਾਗ ਹੀ ਖਰਾਬ ਹੋ ਗਿਆ, ਮਾਂਜੀ ਦਾ ਭਾਂਡੇ ਆਂਦਾ ਸੀ, ਉਹਦੇ ਮਗਰ ਹੀ ਤੁਰ ਪਿਆ। ਚੱਲ ਚੱਕ ਦੇ ਕੇ, ਅੱਜ ਤਾਂ ਬਾਹਲੇ ਲੇਟ ਆ।
ਭਾਬੀ ਵਧਾਈਆਂ ਤੈਨੂੰ।
ਵਧਾਈਆਂ ਕੁਲਵੰਤ, ਤੈਨੂੰ ਵੀ ਬਹੁਤ ਬਹੁਤ ਵਧਾਈਆਂ। ਚੱਲ ਪ੍ਰਮਾਤਮਾ ਨੇ ਤੁਹਾਡੀ ਤਾਂ ਵਧੀਆ ਸੁਣ ਲਈ।
ਸਹੀ ਗੱਲ ਆ, ਤੁਹਾਡੀ ਵੀ ਸੁਣੂਗਾ, ਕੋਈ ਗੱਲ ਨਹੀਂ, ਅਰਦਾਸ ਕਰੂੰਗਾ ਮੈਂ।
ਹਾਂ ਹਾਂ,
ਉਦਾਸ ਨਾ ਹੋਈ ਤੂੰ, ਤੇਰਾ ਹੀ ਆ ਸਾਰਾ ਕੁਝ।
ਨਾ ਨਾ, ਹਾਂ ਮੇਰੇ ਹੀ ਹੈ ਕੋਈ, ਅੰਦਰ ਹੀ ਬੈਠੀ ਹੈ, ਅੰਦਰ ਹੀ ਚੌਲ ਜੇ ਖਾ ਕੇ ਹਟੀ ਸੀ।
ਤੇ ਪਾਲੀ ਕਿੱਥੇ? ਅੱਛਾ ਚੱਲ ਮੈਂ ਮਿਲਦਾ ਕਿਰਾਂ ਜਾ ਕੇ।
ਉਦਾਸ ਕਿਉਂ ਨਾ ਹੋਵਾਂ, ਮਨ ਤਾਂ ਬਹੁਤ ਉਦਾਸ ਰਹਿੰਦਾ ਆ। ਰਹਿੰਦਾ ਖੁੰਦਾ ਬੇਬੇ ਹੋਰ ਗੱਲਾਂ ਗੱਲਾਂ 'ਚ ਸੁਣਾ ਜਾਂਦੀ ਆ ਵੀ ਮੇਰਾ ਕਿਹੜਾ ਜੀ ਨਹੀਂ ਕਰਦਾ।
ਮਾਂ, ਮੈਂ ਭਾਂਡੇ ਜਿਹੇ ਧਰੇ ਆਉਣੀ ਆ, ਦੀਦੀ ਵਿਚਾਰੀ ਧੋਈ ਜਾਂਦੀ ਆ, ਭਾਂਡੇ ਧੋਈ ਦਊਗੀ।
ਕੋਈ ਨਾ, ਭਾਂਡੇ ਤਾਂ ਮੈਂ ਲੈ ਜੰਨੀ ਆ, ਜੇ ਤੇਰਾ ਹੋਰ ਕੋਈ ਚੀਜ਼ ਨੂੰ ਜੀ ਕੀਤਾ ਨਾ ਤਾਂ ਦੱਸ ਦੀ ਚੰਗਾ।
ਓ ਮਾਂ, ਮੈਂ ਹੁਣ ਇੰਨੇ ਕਿੰਨਾ ਕੁ ਖਾਊਂਗੀ, ਤੂੰ ਤਾਂ ਨਾ ਐਵੇਂ ਟੈਨਸ਼ਨ ਲਈ ਜਾਂਦੀ ਹੈਗੀ।
ਲੈ ਤੇ ਉਹ ਸਵਾਦ ਬਣ ਗਏ ਸੀ ਚੌਲ।
ਮੈਨੂੰ ਲੱਗਦਾ ਉਹ ਵੀ ਆ ਗਏ। ਹਾਂ ਵਧੀਆ।
ਚੱਲ ਚੰਗਾ ਫਿਰ ਮੈਂ ਜਾਂਦੀ ਆ। ਤੇ ਜਦੋਂ ਕੋਈ ਜੀ ਮੈਂ ਮਾੜਾ ਮੋਟਾ ਉਹਦੇ ਨਾਲ ਕੰਮ ਧੰਦਾ ਕਰਾ ਲੈਂਦੀ ਆ ਹੁਣ, ਫਿਰ ਉਹ ਇਕੱਲੀ ਵੀ ਕੀ ਕਰੂਗੀ ਹੈ ਨਾ।
ਬਲੈਕ ਬਹਿ ਜਾਣਾ ਮਾਂ। ਠੀਕ ਹੈ ਮਾਂ, ਠੀਕ।
ਤੇ ਜਦੋਂ ਕੋਈ ਲੋੜ ਹੋਈ ਆਰਾਮ ਕਰ ਤੂੰ, ਠੀਕ ਹੈ? ਜਦੋਂ ਕੋਈ ਲੋੜ ਹੋਈ ਤਾਂ ਦੱਸ ਦੀ।
ਲੈ, ਮੈਨੂੰ ਲੱਗਦਾ ਬੇਬੇ ਨੇ ਤਾਂ ਨਹੀਂ ਹੁਣ ਮੈਨੂੰ ਬੈੱਡਾਂ ਤੋਂ ਉੱਠਣ ਦੇਣਾ।
ਕਿਵੇਂ ਪਾਲੀ?
ਮੈਂ ਵਧੀਆ, ਠੀਕ ਆ ਜੀ।
ਵਧਾਈਆਂ ਤੈਨੂੰ।
ਤੁਹਾਨੂੰ ਕਿਹਨੇ ਦੱਸਤਾ?
ਲੈ ਮੈਨੂੰ ਖਬਰ ਆ ਗਈ,
ਕਿੱਥੋਂ?
ਵੱਡੇ ਬਾਈ ਨੇ ਦੱਸਿਆ।
ਅੱਛਾ, ਤੁਹਾਨੂੰ ਵੀ ਵਧਾਈਆਂ ਹੋਣ ਜੀ, ਬਹੁਤ ਬਹੁਤ।
ਹਾਂ, ਕਿ ਮੈਂ ਠੀਕ ਹੈ ਹੁਣ ਤੂੰ?
ਹਾਂ, ਮੈਂ ਠੀਕ ਆ।
ਇੱਕ ਨਾ ਐਂ ਕਰੀ, ਦਵਾਈ ਬੂਟੀ ਦਾ ਧਿਆਨ ਰੱਖੀ ਤੇ ਮੰਮੀ ਨੂੰ ਲੈ ਜਾ ਕਰੀ, ਤੈਨੂੰ ਪਤਾ ਮੇਰੇ ਕੋਲ ਤਾਂ ਕੰਮ ਧੰਦੇ ਇਹੋ ਜਿਹੇ ਨੇ, ਹੁਣ ਮੈਂ ਤਾਂ ਮੰਡੀ ਚੋਂ ਆਇਆ ਦੇਖ।
ਚਲੋ ਕੋਈ ਗੱਲ ਨਹੀਂ ਜੀ, ਮੰਮੀ ਨੂੰ ਲੈ ਜਾਇਆ ਕਰੂੰਗੀ, ਪਰ ਮੰਮੀ ਤੋਂ ਤੁਹਾਨੂੰ ਪਤਾ ਨਾ ਤੁਰਿਆ ਨਹੀਂ ਜਾਂਦਾ ਹੈਗਾ।
ਹਾਂ ਕੋਈ ਨਾ, ਫਿਰ ਭਾਬੀ ਹੈਗੀ ਐ।
ਹਾਂ, ਇਹ ਤਾਂ ਹੈਗਾ, ਪਰ ਮੈਂ ਇੱਕ ਗੱਲ ਕਰਨੀ ਤੁਹਾਡੇ ਨਾਲ।
ਹਾਂ ਬੋਲੋ।
ਮੈਨੂੰ ਨਾ ਐਂ ਜੇ ਫੀਲ ਹੁੰਦਾ, ਮੰਮੀ ਨੂੰ ਤੁਸੀਂ ਕਹਿ ਦਿਓ, ਜੇ ਮੈਂ ਕਹੂੰਗੀ ਤਾਂ ਮੰਮੀ ਕਹੂਗੀ ਪਤਾ ਨਹੀਂ ਮੈਨੂੰ ਰੋਕਾ ਟੋਕੀ ਕਰਦੀ ਹੈ। ਵੀ ਮੈਂ ਆਪਣਾ ਜੋ ਕੁਛ ਵੀ ਖਾਣਾ ਪੀਣਾ ਹੋਇਆ ਕਰੂ ਨਾ, ਮੈਂ ਆਪ ਬਣਾ ਲਿਆ ਕਰੂੰ। ਮੰਮੀ ਨੇ ਨਾ ਜਦ ਦੀਦੀ ਤੋਂ ਚੌਲ ਬਣਵਾ ਕੇ ਦਿੱਤੇ ਹੈ, ਉਹਦੇ ਮਨ 'ਚ ਕੀ ਜਾਊ ਵੀ ਮੈਂ ਕਿਹੜਾ ਇਸ ਘਰ ਦੀ ਨੌਕਰਾਣੀ ਆ।
ਨਹੀਂ ਨਹੀਂ, ਐ ਨਹੀਂ ਉਹ ਸੋਚਦੀ ਹੈਗੀ, ਉਹ ਸਿਆਣੀ ਐ, ਵੱਡੀ
ਨਹੀਂ ਨਹੀਂ, ਸੋ
ਆ ਲਓ ਵੀਰੇ, ਆ ਲਓ ਚਾਹ।
ਐ। ਲਿਆਓ ਜੀ, ਧੰਨਵਾਦ।
ਤੁਸੀਂ ਮੈਨੂੰ ਕਹਿ ਦਿੰਦੇ ਨੇ ਚਾਹ ਨੂੰ।
ਫੇਰ ਕੀ ਹੋ ਗਿਆ ਜੇ ਭਾਬੀ ਨੇ ਫੜਾਤੀ?
ਕੋਈ ਗੱਲ ਨਹੀਂ ਪਾਲੀ, ਨਾਲੇ ਤੈਨੂੰ ਡਾਕਟਰ ਨੇ ਰੈਸਟ ਕਰਨ ਨੂੰ ਕਿਹਾ ਨਾ, ਕੋਈ ਨਾ ਕੰਮ ਮੈਂ ਆਪੇ ਕਰ ਲਿਆ ਕਰੂੰਗੀ ਸਾਰੇ।
ਲੈ ਕਿਉਂ, ਤੇਰੀ ਵੱਡੀ ਐ ਤੇਥੋਂ, ਤੇਰੀ ਵੱਡੀਆਂ ਭੈਣਾਂ ਵਰਗੀ ਐ, ਤੇਰਾ ਸਾਰਾ ਖਿਆਲ ਰੱਖੂ।
ਲੈ, ਸਹੀ ਗੱਲ ਹੈ। ਨਹੀਂ, ਫਿਰ ਵੀ ਜੀ ਮੈਨੂੰ ਤਾਂ ਨਾ ਕਿਤੇ ਨਾ ਕਿਤੇ ਐਂ ਲੱਗਦਾ ਵੀ ਮੰਮੀ ਤੈਨੂੰ ਐਂ ਕਹਿੰਦੇ ਆ, ਤੁਸੀਂ ਮੈਂ ਆਪੇ ਬਣਾ ਕੇ ਖਾ ਲਿਆ ਕਰੂ ਜਿਹੜੀ ਚੀਜ਼ ਦੀ ਲੋੜ ਹੋਇਆ ਕਰੂਗੀ।
ਮੇਰੀ ਗੱਲ ਸੁਣ ਲਾ, ਜਦੋਂ ਬੱਚਾ ਹੋ ਗਿਆ ਨਾ, ਤੂੰ ਠੀਕ ਠਾਕ ਹੋ ਗਈ, ਉਦੋਂ ਕੋਈ ਗੱਲ ਨਹੀਂ, ਮੈਂ ਰੈਸਟ ਕਰ ਲੂੰਗੀ। ਕਦੇ ਪਰਮਾਤਮਾ ਮੇਰੀ ਸੁਣੂਗਾ, ਉਦੋਂ ਤੂੰ ਬਣਾ ਲਈ ਘਰ ਦਾ ਕੰਮ ਸਾਰਾ ਕਰ ਲਈ।
ਕਿਉਂ?
ਸਹੀ ਗੱਲ ਹੈ ਦੀਦੀ, ਇਹ ਤਾਂ ਤੁਸੀਂ ਬਾਹਲੀ ਵਧੀਆ ਗੱਲ ਕਹੀ। ਜਦੋਂ ਤੁਹਾਡਾ ਟਾਈਮ ਆਇਆ ਨਾ, ਮੈਂ ਵੀ ਦੇਖੀ ਤੁਹਾਨੂੰ ਐਵੇਂ ਬੈੱਡ ਤੋਂ ਪੈਰ ਨਹੀਂ ਲਾਉਣ ਦੇਣਾ।
ਪੈਰ ਨਹੀਂ ਲਾਉਣ ਦੇਣਾ। ਤੇ ਭਾਬੀ ਕੱਲੀ ਕੱਲੀ ਚੀਜ਼ ਮੈਂ ਆਪੇ ਲੈ ਕੇ ਦਊਂ।
ਪਰ ਪਾਲੀ, ਉਹ ਦਿਨ ਕਦੋਂ ਆਊਗਾ?
ਸਹੀ ਗੱਲ ਹੈ।
ਸੱਚੀ ਉਹ ਦਿਨ ਦਾ ਤਾਂ ਮੈਨੂੰ ਬਾਹਲੀ ਬੇਸਬਰੀ ਨਾਲ ਇੰਤਜ਼ਾਰ ਆ, ਕਦੋਂ ਉਹ ਦਿਨ ਆਵੇ, ਕਦੋਂ ਪਰਮਾਤਮਾ ਮੇਰੀ ਝੋਲੀ ਖੁਸ਼ੀਆਂ ਨਾਲ।
ਲੈ ਦੀਦੀ, ਬਹੁਤ ਜਲਦੀ ਭਰੂਗਾ, ਜਦੋਂ ਤੁਸੀਂ ਸਾਡੇ ਬਾਰੇ ਇੰਨਾ ਸੋਚਦੇ ਹੋ, ਇੰਨਾ ਖਿਆਲ ਰੱਖਦੇ ਹੋ। ਤੁਸੀਂ ਇੰਨੇ ਚੰਗੇ ਹੋ, ਰੱਬ ਤੁਹਾਡੇ ਨਾਲ ਮਾੜਾ ਕਿਵੇਂ ਕਰ ਸਕਦਾ?
ਨਾਲੇ ਭਾਬੀ ਮੇਰੀ ਗੱਲ ਸੁਣ, ਹੌਸਲਾ ਨਾ ਸਿੱਟਿਆ ਕਰ, ਤੇਰੇ ਨਾਲ ਆ, ਕੋਈ ਗੱਲ ਨਹੀਂ, ਪਰਮਾਤਮਾ ਸੁਣੂ ਆਪਣੀ।
ਹੂੰ, ਸਹੀ
ਹਾਂ
ਸਾਨੂੰ ਤਾਂ ਬਾਹਲੀ ਖੁਸ਼ੀ ਹੋਊ ਜਦੋਂ ਤੇਰੇ ਵਾਲੇ ਪਾਸੇ ਸੁਣ ਲਈ।
ਚਲੋ ਕੋਈ ਗੱਲ ਨਹੀਂ, ਪਹਿਲਾਂ ਤੁਹਾਡੀ ਸੁਣ ਲਈ, ਇਸ ਤੋਂ ਵੱਧ ਖੁਸ਼ੀ ਦੀ ਕੀ ਗੱਲ ਹੋ ਸਕਦੀ ਹੈ ਨਾ।
ਹਾਂ ਹਾਂ, ਇਹ ਵੀ ਆਪਣਾ ਆਪਦਾ ਜੀ ਹੈ, ਤੁਹਾਡਾ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ ਹੈ ਤਾਂ ਆਪਣੇ।
ਹਾਂ,
ਚਲੋ ਕੁਛ ਹੋਰ ਖਾਣਾ ਪੀਣਾ?
ਨਾ ਨਾ ਭਾਬੀ, ਮੈਂ ਕੁਛ ਨਹੀਂ ਖਾਣਾ ਦੀਦੀ।
ਫਿਰ ਘੁੱਟ ਕੇ ਚਾਹ ਤਾਂ ਪੀ ਲੈ, ਚਾਹ ਲਿਆ ਦੇ।
ਮੈਂ ਨਹੀਂ, ਮੈਂ ਕੁਛ ਨਹੀਂ ਖਾਣਾ ਪੀਣਾ ਹੁਣ। ਤੇ ਚਲੋ ਹੁਣ ਆਪਾਂ ਬਾਹਰੇ ਕੋਈ ਸਬਜ਼ੀ ਭਾਜੀ ਦਾ ਦੇਖਦੇ ਹਾਂ, ਹਨਾ।
ਹਾਂ ਮੈਂ ਉਹ ਭਾਂਡੇ ਜੇ ਸੈਲਫ ਤੇ ਚਿੰਦਾ।
ਤੂੰ ਆਰਾਮ ਕਰ ਲੈ, ਕੋਈ ਗੱਲ ਨਹੀਂ ਭਾਬੀ ਆਪੇ ਕਰ ਲੂ, ਅਸੀਂ ਆਪੇ ਕਰਾ ਲਾਂਗੇ, ਬੇਬੇ ਕਰ ਲੂਗੀ ਨਾਲ।
ਕੋਈ ਨਾ, ਅਸੀਂ ਆਪੇ ਕਰ ਲਾਂਗੇ, ਤੂੰ ਕਿਉਂ ਟੈਨਸ਼ਨ ਲਈ ਆ? ਅਸੀਂ ਦੋ ਜਾਣੀਆਂ ਹੈਗੀਆਂ ਨਾ ਘਰ ਦੇ ਕੰਮ ਕਰਨ ਵਾਸਤੇ।
ਚਲੋ,
ਤੂੰ ਰੈਸਟ ਕਰ ਲੈ।
ਉਹੀ ਤੈਨੂੰ ਮੈਂ ਕਹਿੰਦਾ ਭਾਬੀ।
ਬਾਕੀ ਜਿਵੇਂ ਤੁਹਾਡੀ ਮਰਜ਼ੀ ਹੈ।
ਚੱਲ ਮੈਂ ਉਹ ਭਾਂਡੇ ਚਿੰਦਾ।
ਵਿਚਾਰੀ ਕਿੰਨੀ ਚੰਗੇ ਨੇ ਨਾ। ਸਹੀ ਹੈ, ਨਹੀਂ ਤਾਂ ਕਹਿੰਦੇ ਹੁੰਦੇ ਜਠਾਣੀਆਂ ਇੰਨੀਆਂ ਭੈੜੀਆਂ ਹੁੰਦੀਆਂ ਨੇ, ਪਰ ਇਹਨਾਂ ਨੇ ਮੈਨੂੰ ਕਦੇ ਨਹੀਂ ਫੀਲ ਹੋਣ ਦਿੱਤਾ ਵੀ ਮੈਂ ਤੇਰੀ ਜਠਾਣੀ ਆ।
ਸਹੀ ਗੱਲ ਹੈ। ਪਾਲੀ ਗੱਲ ਸੁਣ, ਤੇਰੇ ਆਉਣ ਤੋਂ ਪਹਿਲਾਂ ਮੈਨੂੰ ਨਾ ਇਹ ਆਪਦੇ ਜਵਾਕਾਂ ਵਾਂਗੂ ਟਰੀਟ ਕਰਦੇ ਸੀ, ਹੁਣ ਵੀ ਉਹ ਇਹ ਸਮਝਦੇ ਨੇ ਵੀ ਸਾਡਾ ਛੋਟਾ ਭਰਾ ਨਹੀਂ ਸਮਝਦੇ, ਜਵਾਕਾਂ ਵਾਂਗੂ ਸਮਝਦਾ ਬਾਈ ਤਾਂ। ਨਾਲੇ ਭਾਬੀ ਵੀ ਮੈਨੂੰ ਇੰਨਾ ਕਰਦੀ ਹੈ ਮੇਰਾ, ਤੇਰਾ ਵੀ ਕਿੰਨਾ ਕਰਦੀ ਹੈ।
ਸਹੀ ਕਿਹਾ ਜੀ ਤੁਸੀਂ ਨੇ। ਬਸ ਇਹਨਾਂ 'ਤੇ ਟਾਈਮ ਤਾਂ ਆਉਣ ਦਿਓ, ਦੇਖਿਓ ਮੈਂ ਨਾ ਇੰਨਾ ਕੁ ਕਰੂੰਗੀ ਨਾ ਦੀਦੀ ਦਾ, ਉਦੋਂ ਦੀਦੀ ਸਾਰਾ ਕੁਝ ਭੁੱਲ ਜਾਣਗੇ।
ਕੋਈ ਗੱਲ ਨਹੀਂ, ਭੁੱਲ ਜਾਣਗੇ, ਸਹੀ ਗੱਲ ਹੈ।
ਚਲੋ ਤੁਸੀਂ ਚਾਹ ਪੀ ਲਓ।
ਤੂੰ ਆਰਾਮ ਕਰ ਲੈ, ਕੋਈ ਗੱਲ ਨਹੀਂ।
ਹਾਂਜੀ, ਮੈਂ ਆਰਾਮ ਹੀ ਕਰਦੀ ਹਾਂ। ਮੈਂ ਤਾਂ ਨਾ ਥੋੜ੍ਹੇ ਜਿਹੇ ਕੱਪੜੇ ਸੁੱਕਣੇ ਪਾਉਣ ਵਾਲੇ ਸੀ, ਉਹ ਪਾਇਆ ਮੈਂ ਆਪਦੇ।
ਠੀਕ।
ਹੈਲੋ।
ਹੈਲੋ।
ਹਾਂ, ਕੀ ਹਾਲ ਚਾਲ ਹੈ ਭੈਣੇ?
ਵਧੀਆ ਭੈਣੇ ਵਧੀਆ, ਤੁਸੀਂ ਦੱਸੋ, ਹੋਰ ਤੁਸੀਂ ਠੀਕ ਹੋ?
ਵਧੀਆ ਹੈ। ਹਾਂ ਠੀਕ ਹੈ, ਵਧੀਆ ਵਧੀਆ। ਹੋਰ ਕਿਵੇਂ ਕੰਮ ਧੰਦਾ ਵਧੀਆ ਚੱਲੀ ਜਾਂਦਾ ਹੈ?
ਅੱਛਾ। ਹਾਂ ਠੀਕ ਆ ਭੈਣੇ ਵਧੀਆ, ਤੂੰ ਦੱਸ ਆਪਣਾ ਠੀਕ ਹੈ?
ਹਾਂ ਹਾਂ ਠੀਕ ਹੈ, ਵਧੀਆ। ਆਏ ਨਹੀਂ ਤੁਸੀਂ, ਗੇੜੇ ਨਹੀਂ ਮਾਰਿਆ।
ਬਸ ਭੈਣੇ ਆਇਆ ਹੀ ਨਹੀਂ ਗਿਆ, ਕੰਮ ਧੰਦਿਆਂ ਜਿਹਾਂ ਚ ਟਾਈਮ ਨਹੀਂ ਲੱਗਿਆ, ਹੁਣ ਆਉਂਗੀ ਕਦੇ ਮਾਰੂੰ ਗੇੜਾ, ਕੋਈ ਨਹੀਂ।
ਚੱਲ ਚੰਗਾ, ਜ਼ਰੂਰ ਆ ਕੇ ਜਾਈਂ।
ਹਾਂ ਆਉਂਗੀ ਜ਼ਰੂਰ।
ਹਾਂ, ਹੁਣ ਆਪਣੇ ਵੀ ਸੁੱਖ ਨਾਲ ਖੁਸ਼ਖਬਰੀ ਆ ਗਈ।
ਅੱਛਾ।
ਹਾਂ, ਪਾਲੀ ਦੇ ਬੱਚਾ ਹੋਣ ਵਾਲਾ। ਹੁਣੀ ਅਸੀਂ ਹਸਪਤਾਲ 'ਚ ਕੱਲ੍ਹ ਪਰਸੋਂ ਜਾ ਕੇ ਆਈ ਹਾਂ ਅਤੇ ਚੱਕਰ ਜਿਹੇ ਲੱਗ ਰਹੇ ਸੀ ਉਹਨੂੰ, ਫਿਰ ਉਹਨਾਂ ਨੇ ਦੱਸਤਾ।
ਅੱਛਾ।
ਚੱਲ ਮਹਾਂ ਚੱਲ ਮਹਾਂ ਇੱਕ ਪਾਸੋਂ ਤਾਂ ਆਈ ਨਾ ਖੁਸ਼ਖਬਰੀ।
ਅੱਛਾ।
ਹਾਂ
ਹਾਂ ਹਾਂ ਭੈਣੇ ਹਾਂ, ਚੱਲ ਵਧਾਈਆਂ ਤੈਨੂੰ, ਬਾਹਲੀ ਵਧੀਆ ਹੋਇਆ ਘਰੋਂ ਰੱਬ ਨੇ ਸੁਣ ਲਈ।
ਹਾਂ, ਰੱਬ ਸਭ ਨੂੰ ਵਧਾਵੇ। ਉਹ ਤਾਂ ਹੁਣ ਤੈਨੂੰ ਪਤਾ ਹੈ ਕਿੰਨੇ ਸਾਲ ਹੋ ਗਏ ਵਿਆਹੀ ਨੂੰ, ਦੇਖ ਹੈ ਨਾ।
ਹਾਏ ਹਾਂ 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 ਹੋਰ।
ਤੇ ਕੋਈ ਰੱਬ ਨੇ ਸੁਣੀ ਨਹੀਂ।
ਤੇ ਉਹਦਾ ਨਾ ਲੀੜਾ, ਉਹਦਾ ਲੀੜਾ ਕੱਪੜਾ ਅੱਡ ਹੀ ਰੱਖਿਆ ਕਰੋ।
ਕਿਆ?
ਹੋਰ ਪਰਛਾਵਾਂ ਪਰਛੂਮਾ ਨਾ ਪੈ ਜੇ ਉਹਦਾ।
ਅੱਛਾ, ਐਂ ਵੀ ਹੁੰਦਾ ਹੈ?
ਹੋਰ ਉਹਦਾ ਪਰਛਾਵਾਂ ਪੈ ਜਾਂਦਾ, ਉਹਨੂੰ ਕਹੇ ਆਪਦਾ ਲੀੜਾ ਕੱਪੜਾ ਅੱਡ ਹੀ ਰੱਖਿਆ ਕਰੋ।
ਮੈਨੂੰ ਤਾਂ ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਭੈਣੇ, ਚੰਗਾ ਹੋ ਗਿਆ ਤੈਂ ਦੱਸ ਤਾ।
ਹੋਰ ਉਹ ਤੋਂ ਸਮਾਨ ਕਹੇ ਤਾਂ ਪਾਸੇ ਤੂੰ ਵੀ ਪਰੇ ਰਿਹਾ ਕਰ, ਪਰਛਾਵਾਂ ਨਾ ਉਹਦਾ ਪੈਣ ਦੀ, ਪਰਛਾਵਾਂ ਪੈ ਜਾਂਦਾ ਗਾ ਅੱਜ ਕੱਲ੍ਹ ਤਾਂ।
ਹੈਂ ਕੋਈ। ਅੱਛਾ।
ਹਾਂ,
ਚਲ ਚੰਗਾ।
ਤੇ ਨਾਲੇ ਉਹਨੂੰ ਕਹਿੰਦੀ ਪਾਲੀ ਨੂੰ ਵੀ ਆਪਦਾ ਲੀੜਾ ਕੱਪੜਾ ਅੱਡ ਹੀ ਰੱਖਿਆ ਕਰੇ।
ਠੀਕ ਹੈ, ਠੀਕ ਹੈ।
ਹਾਂ, ਤੇ ਬਚਤ ਹੀ ਰੱਖਿਆ ਕਰਿਓ ਵਧੀਆ, ਉਹਨੂੰ ਦਵਾਈ ਬੂਟੀ ਦਵਾ ਦਿਓ ਨਾਲੇ।
ਹਾਂ, ਦਵਾਈ ਬੂਟੀ ਤਾਂ ਦਵਾਤੀ ਨਾਲ ਦੀ ਨਾਲ ਹੀ, ਤੇ ਕੰਮ ਵੀ ਨਹੀਂ ਇਸ ਤਾਂ ਕੋਈ ਕਰਾਉਂਦੇ ਵੀ ਚੱਲ ਭਾਈ ਤੂੰ ਰੈਸਟ ਹੀ ਕਰ।
ਅੱਛਾ, ਹਾਂ, ਫਿਰ ਕੰਮ ਉਹ ਹੈਗੀ ਆ ਵੱਡੀ, ਉੱਥੇ ਤਾਂ ਕਰਾਈ ਜਾਇਆ ਕਰੋ ਕੰਮ।
ਹਾਂ। ਹੋਰ ਉਸੇ ਤੋਂ ਹੀ ਕਰਾਉਂਦੇ ਹਾਂ।
ਹਾਂ, ਤਾਂ ਹੀ ਤਾਂ ਕਹਿੰਦੀ ਆ ਇਹਨੂੰ ਤਾਂ ਰੈਸਟ ਤੇ ਹੀ ਰੱਖੀ।
ਹਾਂ, ਹੋਰ ਰੈਸਟ ਤੇ ਹੀ ਹੈ।
ਤੇ ਪੂਰਾ, ਹਾਂ, ਨਾਲੇ ਪੂਰਾ ਧਿਆਨ ਰੱਖੀ ਇਹਦਾ ਖਾਣ ਪੀਣ ਦਾ।
ਹਾਂ ਹਾਂ। ਤੇ ਚੱਲ ਮਾਰ ਲਈ ਤੂੰ ਵੀ ਆ ਜੀ ਫਿਰ ਗੇੜਾ ਮਾਰ ਲਈ।
ਹੋਰ ਵਧੀਆ ਖਾ। ਚੰਗਾ, ਜ਼ਰੂਰ ਮਾਰੂੰਗੀ ਗੇੜਾ, ਮੈਂ ਆਉਂਗੀ ਭੈਣੇ।
ਹੋਰ ਹਾਂ, ਠੀਕ ਹੈ।
ਹਾਂ ਹਾਂ, ਚੰਗਾ ਭੈਣੇ,
ਚੰਗਾ ਭੈਣੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਾਲੀ, ਛੱਡ ਦੇ ਝਾੜੂ, ਮੈਂ ਆਪੇ ਲਾ ਲੂੰਗੀ।
ਕੋਈ ਗੱਲ ਨਹੀਂ ਦੀ, ਫਿਰ ਕੀ ਹੋ ਗਿਆ? ਤੁਸੀਂ ਵੀ ਤਾਂ ਸਾਰਾ ਦਿਨ ਕਰਦੇ ਹੀ ਹੋ। ਮੈਂ ਤਾਂ ਨਾ ਬੈਠੀ ਤੁਹਾਨੂੰ ਦੇਖੀ ਹੋ ਜਾਂਦੀ ਹਾਂ, ਕਿੰਨਾ ਕੰਮ ਕਰਦੇ ਹੋ, ਕੱਪੜੇ ਧੋ ਲਏ, ਕਦੇ ਕੋਈ ਕੰਮ, ਕਦੇ ਕੋਈ ਕੰਮ।
ਚੱਲ ਕੋਈ ਨਾ ਪਾਲੀ, ਮੈਂ ਤੈਨੂੰ ਕਹੀ ਜਾਂਦੀ ਹਾਂ, ਮੈਂ ਆਪੇ ਕਰ ਲਿਆ ਕਰੂੰ, ਤੂੰ ਰੈਸਟ ਕਰ ਲੈ, ਤੈਨੂੰ ਰੈਸਟ ਦੱਸੀ ਹੋਈ ਹੈ ਨਾ ਡਾਕਟਰ ਨੇ।
ਮੇਰੀ ਗੱਲ ਸੁਣੋ, ਕਿੰਨੇ ਮਹੀਨੇ ਹੋ ਗਏ ਤੁਹਾਨੂੰ ਕੰਮ ਕਰਦੀ ਨੂੰ? ਤੁਸੀਂ ਮੈਨੂੰ ਇੰਨਾ ਸੰਭਾਲ ਲਿਆ ਨਾ, ਬਹੁਤ ਹੈ। ਫਿਰ ਕੀ ਹੋਇਆ ਮਾੜਾ ਮੋਟਾ ਮੈਂ ਕਰ ਲੂੰ, ਮੈਂ ਕਿਹੜਾ ਥੱਕ ਜੂ।
ਨਾ ਤੂੰ ਝਾੜੂ ਲਾਈ ਜਾਂਦੀ ਆ, ਤੂੰ ਟਿਕ ਕੇ ਨਹੀਂ ਬੈਠੀ ਤੇਰੇ ਤੋਂ?
ਬੈਠੀ ਸੀ ਜੀ, ਫਿਰ ਕੀ ਹੋ ਗਿਆ?
ਤੇ ਤੂੰ ਆਪ ਕਰ ਲੈਂਦੀ ਚਰਨ।
ਉਹ ਮੈਂ ਕਹੀ ਜਾਂਦੀ ਆ ਕੁਲਵੰਤ, ਇਹ ਕਿਹੜਾ ਹਟਦੀ, ਆਪ ਝਾੜੂ ਚੱਕ ਕੇ ਲਾਉਣ ਲੱਗੀ ਪਤਾ ਨਹੀਂ ਕਿਹੜੇ ਵੇਲੇ।
ਮੈਨੂੰ ਇਹਨਾਂ ਨੇ ਨਹੀਂ ਕਿਹਾ, ਮੈਂ ਤਾਂ ਆਪੇ ਲਾਉਣ ਲੱਗ।
ਉਹ ਫਿਰ ਮਾੜਾ ਮੋਟਾ ਜੇ ਕੰਮ ਕਰ ਲੂ ਫਿਰ ਕੀ ਹੋ ਜੂ?
ਮੈਂ ਕੰਮ ਨੂੰ ਨਹੀਂ ਕਹਿੰਦਾ, ਉਹਦੀ ਹਾਲਤ ਤਾਂ ਦੇਖ ਲੈ।
ਓਏ ਹਾਲਤ ਨੂੰ ਕੀ ਹੋਇਆ? ਬੇਬੇ ਵਰਗੇ ਨਹੀਂ ਕੰਮ ਕਰਦੀ ਰਹੀਆਂ ਜਾਪੇ 'ਚ, ਸਾਰੇ ਹੀ ਕਰਦੇ ਨੇ, ਉਨੇ ਹੀ ਸੌਖੇ ਰਹੋਗੇ।
ਉਹ ਸੌਖੇ ਰਹਿਣ ਦੀ ਗੱਲ ਨਹੀਂ, ਮੈਂ ਕਹਿੰਦਾ ਡਾਕਟਰਾਂ ਦੇ ਪੈਸੇ ਦੇਣ ਨਾਲੋਂ ਤਾਂ ਜੇ ਪਰਹੇਜ਼ ਕਰ ਲਓ ਚੰਗਾ ਨਹੀਂ ਹੈਗਾ?
ਚਲੋ। ਓਹੋ,
ਉਹ ਫਿਰ ਇਹ ਵੀ ਇਨਸਾਨ ਆ, ਜਾਨਵਰ ਤਾਂ ਨਹੀਂ।
ਉਹ
24 ਘੰਟੇ ਕੰਮ ਕਰੀ ਜਾਂਦੀ ਰਹਿੰਦੀ ਆ। ਮੈਂ ਤਾਂ ਅੱਜ ਤੱਕ ਕਿਹਾ ਨਹੀਂ
ਤੁਸੀਂ ਕਿਉਂ ਲੜਦੇ ਹੋ?
ਕੰਮ ਕਰਨ ਨੂੰ ਕਿਹਾ, ਗੋਲੀ ਤਾਂ ਨਹੀਂ ਮਾਰਤੀ।
ਕਿਤੇ।
ਚੱਲ ਕੋਈ ਨਾ ਕੁਲਵੰਤ, ਓਹੋ
ਆਹ ਗੋਲੀ ਕਿਵੇਂ ਮਾਰ ਦੇਗਾ ਓਏ?
ਲੈ ਬੋਲਦਾ ਕਿਵੇਂ ਤੂੰ?
ਮੈਂ ਵੱਡਾ ਬੋਲੂੰਗਾ, ਤੂੰ ਹੀ ਉੱਤੇ ਚੜੀ ਜਾਂਦਾ।
ਚਲੋ ਤੁਸੀਂ ਚੁੱਪ ਕਰ ਜਾਓ ਜੀ।
ਨਾ ਇਹਦਾ ਮਤਲਬ ਜੇ ਵੱਡਾ ਤੂੰ ਲੜੇਗਾ ਮੇਰੇ ਨਾਲ ਹੈ?
ਹਾਂ, ਤੂੰ ਨਹੀਂ ਆ ਕੇ ਕਹਿੰਦਾ ਵੀ ਕੰਮ ਕਰਨਾ ਆਦਾ ਕਰਿਆ ਕਰੋ, ਅਸੀਂ ਠੇਕਾ ਨਹੀਂ ਲੈਤਾ ਤੁਹਾਡਾ।
ਉਹ ਚੱਲ ਫੇਰ ਕੀ ਹੋ ਗਿਆ?
ਕੰਮ ਹੀ ਕਿਹਾ।
ਉਹ ਚੱਲ ਕੋਈ ਨਾ, ਉਹ ਕਿਸ ਹਾਲ ਹੈ ਵਿਚਾਰੀ, ਮੈਂ ਤਾਂ ਕਰ ਦਿੰਨੀ ਆ ਸਾਰਾ ਕੰਮ।
ਉਹ ਫਿਰ ਉਹ ਆਪ ਹੀ ਲੱਗੀ ਆ, ਆਪਾਂ ਤਾਂ ਨਹੀਂ, ਤੂੰ ਤਾਂ ਨਹੀਂ ਕਿਹਾ ਉਹਨੂੰ ਲਾ ਕੇ, ਇਹ ਉਹੀ ਹਿੰਜਰੀ ਜਾਂਦਾ।
ਚੱਲ
ਫਿਰ ਮੈਂ ਉਸੇ ਨੂੰ ਕਿਹਾ ਯਾਰ, ਤੂੰ ਹੀ ਟੱਪੀ ਜਾਨਾ ਹੈਗਾ।
ਹਾਂ ਟੱਪੀ ਆ।
ਤੁਸੀਂ
ਮੈਂ ਕੰਮ ਨੂੰ ਕਿਹਾ, ਉਹ ਹੀ ਟੱਪੀ ਜਾਨਾ ਹੈਗਾ।
ਉਹ ਜੀ ਗੱਲ ਤਾਂ ਸੁਣੋ, ਮੈਨੂੰ ਤਾਂ ਕਦੇ ਵੀ ਨਹੀਂ ਕਿਹਾ ਉਹਨਾਂ ਨੇ, ਮੈਂ ਤਾਂ ਆਪਣੀ ਮਰਜ਼ੀ ਨਾਲ ਕਰਿਆ ਕੰਮ। ਨਾਲੇ ਫਿਰ ਕੀ ਹੋ ਗਿਆ ਜੇ ਕਰ ਲਿਆ?
ਫਿਰ ਤੂੰ ਰੈਸਟ ਕਰ ਲੈ, ਤੂੰ ਰੈਸਟ ਕਰਨ ਵਾਸਤੇ ਹੀ ਕਿਹਾ।
ਬਈ ਕੀ ਹੋ ਗਿਆ, ਕਿਉਂ ਬੋਲੀ ਜਾਂਦੀ?
ਮਾਂ ਮੈਂ ਕਹਿੰਦਾ ਵੀ ਝਾੜੂ ਮਰਵਾਈ ਜਾਂਦੀ ਇਹ ਤੋਂ।
ਹੁਣ ਤੂੰ ਕੀ ਕਰਦੀ ਸੀ ਫਿਰ? ਤੂੰ ਜ਼ਰੂਰੀ ਝਾੜੂ ਮਰਵਾਉਣਾ ਸੀ ਤੈਂ ਤੋਂ? ਹੈਂ, ਤੂੰ ਆਪ ਕਰ ਲਿਆ ਕਰ।
ਜੇ ਮੈਂ ਕਿਹਾ ਤਾਂ ਆਹ ਗਲ ਪੈ ਗਿਆ ਲੈ।
ਉਹ ਇਹਨੇ ਥੋੜੀ ਕਿਹਾ ਮਾਂ, ਇਹ ਤਾਂ ਆਪਣੇ ਆਪ ਚੱਕਿਆ, ਪੁੱਛ ਤਾਂ ਲੈ ਇਹਨੂੰ ਪਹਿਲਾਂ।
ਚੱਲ ਕੋਈ ਨਾ, ਮੈਂ ਕਰ ਲਿਆ ਕਰੂੰ। ਪਾਲੀ, ਮੈਂ ਤੈਨੂੰ ਕਿੰਨੇ ਵਾਰ ਕਿਹਾ, ਇਹ ਕਿਹੜਾ ਸੁਣਦੀ ਹੈ ਬੇਬੇ ਕਿਸੇ ਦੀ।
ਜਾ ਅੰਦਰ ਵਗ ਜਾ, ਪੈ ਜਾ।
ਭਾਈ ਤੂੰ ਕਰ ਲਿਆ ਕਰ ਕੰਮ, ਤੇਰੇ ਹੱਥਾਂ ਤੇ ਮਹਿੰਦੀ ਨਹੀਂ ਲੱਗੀ, ਸਾਰਾ ਦਿਨ ਉਹ ਕਰਦੀ ਰਹਿੰਦੀ ਆ।
ਮਾਂ ਇਹਨੂੰ ਕਹਿ ਦੇ ਇੱਕ ਪਾਸਾ ਕਰ ਲੈ, ਟੱਪੂ ਟੱਪੂ ਰੋਜ਼ ਕਰਦਾ ਹੈਗਾ।
ਮਾਂ ਤੂੰ ਵੀ ਬਦਲ ਗਈ, ਤੂੰ ਵੀ ਉਹ ਨਹੀਂ ਰਹੀ।
ਇਹ ਚ ਬਦਲਣ ਵਾਲੀ ਕੀ ਗੱਲ ਹੈ ਵੇ?
ਹਾਂ, ਸਾਰਾ ਦਿਨ ਕੰਮ ਤਾਂ ਇਹ ਕਰਦੀ ਆ, ਪੱਖ ਤੂੰ ਉਹਦਾ ਲੈਨੀ ਆ, ਇਹ ਗੱਲ ਆ ਕੋਈ?
ਮੈਂ ਨਹੀਂ ਬਦਲੀ, ਤੁਸੀਂ ਬਦਲ ਗਏ।
ਆਹ ਦੇਖ ਲੈ ਕਿਹੜੇ ਰੋਡ ਬੋਲਦਾ ਮੂਹਰੇ।
ਹਾਂ, ਝੱਲਿਆ ਨਹੀਂ ਜਾਂਦਾ।
ਆ ਉਹ ਵਗ ਜਾ ਵਗ ਜਾ, ਕੰਮ ਕਰ ਲੋ ਆਪਦਾ ਜਾ ਕੇ ਹੁਣ।
ਚੱਲ ਕੋਈ ਨਾ ਜੀ, ਤੁਸੀਂ ਚੁੱਪ ਕਰੋ।
ਵੇ ਸ਼ਰੀਕ ਝੱਲਣਾ ਔਖਾ ਹੈ, ਸ਼ਰੀਕਾਂ ਵਾਲੀ ਗੱਲ ਕਰੀ ਜਾਂਦਾ, ਭਰਾਵਾਂ ਵਾਲੀ ਨਹੀਂ ਕਰਦਾ, ਭਰਾਵਾਂ ਵਾਲੀ ਕਰ ਗੱਲ।
ਬੇਬੇ
ਭਰਾ ਵਾਲੀ ਇਹਦੇ ਗੱਲ ਹੈ ਹੀ ਨਹੀਂ ਮੂੰਹ ਤੇ।
ਉਹ ਮੈਨੂੰ ਲੱਗ ਗਿਆ ਪਤਾ ਮਾਂ ਤੇਰਾ, ਤੂੰ ਵੀ ਕਿੱਧਰ ਡੱਕਾ ਸਿੱਟਦੀ ਆ ਹੁਣ। ਅੱਗੇ ਵਾਲੀ ਤਾਂ ਮਾਂ ਮੇਰੀ ਤਾਂ ਤੂੰ ਰਹੀ ਨਹੀਂ, ਤੈਨੂੰ ਕੱਲੇ
ਲੈ ਦੇਖ ਲੈ
ਆਹ ਦੇਖ ਲੈ,
ਪੋਤੇ ਕਰਕੇ ਸਾਰਾ ਕੁਝ ਹੀ ਬਦਲ ਗਿਆ।
ਆ ਪਾਤੀ ਤੈਨੂੰ ਵੀ ਛਾਂਪ।
ਨਾਲੇ ਬੇਬੇ
ਵੇ, ਕਿਉਂ ਕਲੇਸ਼ ਹੀ ਪਾਇਆ ਪਹਿਲੀ ਧੋਤੇ ਖੁਰਾ ਵਾਲਿਓ, ਨਾ ਪਾਓ ਕਲੇਸ਼।
ਹਾਂ ਹਾਂ, ਇਹੀ ਗੱਲਾਂ ਤੇਰੀਆਂ ਸੁਣਨ ਵਾਲੀਆਂ ਨੇ ਨਾ ਸਾਨੂੰ। ਚੱਲ ਚਰਨੋ, ਅੱਜ ਆਪੇ ਕਰਨਗੇ, ਕੋਈ ਲੋੜ ਨਹੀਂ ਕਿਸੇ ਦਾ ਕਰਨ ਦੀ ਇੱਥੇ ਗੋਲ ਪੁਣਾ।
ਦੇਖ ਲੈ।
ਕਿਉਂ, ਕਿਸੇ ਦਾ ਕਿਹਦਾ?
ਤੁਹਾਡਾ ਹੀ ਆ, ਅਸੀਂ ਖਾਂਦੇ ਆਪਦਾ ਪਕਾ ਲਿਆ ਕਰਾਂਗੇ ਅਸੀਂ।
ਤੁਸੀਂ ਨਹੀਂ ਖਾਂਦੇ?
ਚੱਲ ਚੁੱਪ ਕਰੋ ਜੀ।
ਪਕਾ ਲਿਆ ਕਰੋਗੇ ਨਾ, ਭਰਤੇ ਕਰਨੇ ਦੇ ਖਸਮ ਦੇ।
ਕਿਉਂ ਤੁਸੀਂ ਕਿਉਂ ਕਲੇਸ਼ ਪਾਇਆ ਘਰ 'ਚ?
ਇਹਨੇ ਕਿਉਂ ਭਰਤੇ?
ਹਾਂ
ਤੁਸੀਂ ਆਪਦੀ ਨਾ ਮੰਨੀ, ਇਹਨੂੰ ਲੈ ਲੈ ਬੁੱਕਲ 'ਚ ਤੇ ਆਪਦੀ ਨੂੰਹ ਨੂੰ ਉਹਨੂੰ ਲੈ ਲੈ ਬੁੱਕਲ 'ਚ।
ਉਹ ਤੂੰ ਚੁੱਪ ਕਰ ਜਾ, ਰਹਿਣ ਦੇ। ਚੱਲ ਮਾਂ,
ਹਾਂ,
ਇਹ ਤਾਂ ਤੈਨੂੰ ਪਿਓ ਵਰਗੀ ਲੱਗਦੀ ਆ।
ਇਹ ਤਾਂ ਬੋਲੀ ਜਾਊਗਾ।
ਦੇਖ ਲਓ, ਸੁਣ ਲਓ, ਮੈਂ ਤਾਂ ਇੰਨਾ ਪਿਆਰ ਰੱਖਦੀ ਆ ਘਰ 'ਚ, ਬੇਬੇ ਸ਼ਰੀਕਾਂ ਵਾਲੀ ਗੱਲ ਸੁਣਾ ਗਈ।
ਬਾਹਲਾ ਬੋਲਦਾ ਹੈ।
ਲੈ, ਅਸੀਂ ਤਾਂ ਕਦੇ ਸ਼ਰੀਕ ਸਮਝੇ ਨਹੀਂ ਇਹਨਾਂ ਨੂੰ। ਦੇਖ ਲਓ ਜੀ, ਬੇਬੇ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਈ। ਅੱਜ ਤੱਕ ਨਹੀਂ ਮੈਨੂੰ ਐਂ ਬੋਲੀ ਸੀ ਬੇਬੇ।
ਕੋਈ ਨਾ, ਜਦੋਂ ਸ਼ਰੀਕ ਬਣ ਗਏ ਨਾ ਉਦੋਂ ਤੁਹਾਨੂੰ ਤਿੰਨਾਂ ਨੂੰ ਹੀ ਪਤਾ ਲੱਗ ਜੂ। ਹਜੇ ਤਾਂ ਅਸੀਂ ਆਪਦਾ ਸਮਝਦੇ ਹਾਂ। ਚਲ ਆ ਜਾ ਚਰਨੋ, ਲੋੜ ਨਹੀਂ ਇਹਨਾਂ ਦਾ ਗੋਲ ਪੱਟਾ ਕਰਨ ਦੀ।
ਚੱਲ ਕੋਈ ਨਾ ਜੀ, ਝਾੜੂ ਤਾਂ ਮੈਂ ਲਾ ਲਾਂ, ਫਿਰ ਬੋਲੂਗੀ ਬੇਬੇ। ਕਮਾਲ ਹੋ ਗਈ ਬੇਬੇ ਦੀ ਵੀ, ਮੈਂ ਸਾਰਾ ਦਿਨ ਕਰਦੀ ਆ, ਨਾਲੇ ਬੋਲਦੀ ਰਹਿੰਦੀ ਆ ਬਸ।
ਹਾਂ ਵੀ ਦੱਸਿਆ ਕਿਵੇਂ ਆ?
ਉਹ ਵਾਹ, ਕਿਵੇਂ ਕਿੱਥੇ ਚੱਲ ਪਏ ਤਿਆਰ ਹੋ ਕੇ ਗਾਗੋ ਵਾਲਿਆਂ ਦੇ?
ਠੀਕ ਹੈ ਜੀ। ਮੈਂ ਵਿਆਹ ਚੱਲਿਆ ਯਾਰ ਗਾਗੂ ਵਾਲਿਆਂ ਦੇ। ਹਾਂ ਹਾਂ, ਤੇ ਤੂੰ ਨਹੀਂ ਜਾਂਦਾ?
ਵਧੀਆ ਚੱਲ। ਉਹ ਮੈਂ ਯਾਰ ਮੋਟਰ ਛੱਡੀ ਬੈਠਾ, ਖੇਤ ਜਾਣਾ ਤਾਂ ਮੈਂ ਵੀ ਸੀ।
ਤੂੰ ਤਾਂ ਸਾਰਾ ਦਿਨ ਖੇਤ ਰਿਹਾ ਕਰ, ਮਿੱਟੀ ਨਾਲ ਮਿੱਟੀ ਹੋਈ ਜਾਇਆ ਕਰ।
ਉਹ ਕੁਲਵੰਤ ਜਾਊਗਾ।
ਉਹ ਉਹਨਾਂ ਤਾਂ ਜਾਣਾ ਹੀ ਹੈ, ਉਹਨਾਂ ਤੇ ਚੰਗਾ ਵਧੀਆ ਵਾਰਸ ਹੈਗਾ ਉਹਨਾਂ ਦੇ, ਤੇ ਤੂੰ ਉਹਨਾਂ ਨੂੰ ਕਮਾ ਕਮਾ ਦੇਈ ਚੱਲ, ਮਾੜੀ ਮੋਟੀ ਐਸ਼ ਪ੍ਰਸਤੀ ਲੈ ਲਿਆ ਕਰ, ਸਮਝ।
ਉਹ ਮੇਰਾ ਵੀ ਮੁੰਡਾ ਉਹ
ਉਹ ਯਾਰ ਬਾਅਦ ਚ ਕਿਸੇ ਦਾ ਕੋਈ ਨਹੀਂ ਹੁੰਦਾ, ਸਾਡੇ ਰਿਸ਼ਤੇਦਾਰੀ ਚ ਤੇਰੇ ਵਾਲੀ ਹੋਈ ਹੈ। ਖਪੀ ਗਿਆ ਮੁੰਡਾ, ਖਪੀ ਗਿਆ, ਖਪੀ ਗਿਆ।
ਕੀ ਓਏ। ਹਾਂ,
ਵੱਡਿਆਂ ਦੇ ਲਾਲ ਹੈਗੀ ਸੀ, ਉਹ ਛੋਟਾ ਸੀ, ਹੈ ਨਹੀਂ ਸੀ ਬਈ। ਉਹ ਫਿਰਦੇ ਨੇ ਹੁਣ ਧੱਕੇ ਖਾਂਦੇ, ਕੋਈ ਨਹੀਂ ਪੁੱਛਦਾ ਉਹਨਾਂ ਨੂੰ, ਠੀਕ ਹੈ ਨਾ?
ਗੱਲ ਤਾਂ ਤੇਰੇ ਵਾਲੀ ਯਾਰ, ਬਦਲੇ ਤਾਂ ਇਹ ਵੀ ਪਏ ਆ।
ਸੋਚ ਫਿਰ ਤੈਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਕੌਣ ਕਿਸੇ ਦਾ ਹੈ, ਸਮਝਿਆ? ਆਪਦਾ ਬਾਈ ਆਪਦਾ ਜ਼ਿੰਦਗੀ ਜਿਉ ਲੋ, ਠੀਕ ਹੈ ਨਾ ਗੱਲ?
ਸਹੀ ਗੱਲ ਹੈ ਤੇਰੀ।
ਐਵੇਂ ਨਾ ਕਿਸੇ ਪਿੱਛੇ ਲੱਗੀ ਜਾਇਆ ਕਰੋ। ਚੱਲ ਠੀਕ ਹੈ, ਮੈਂ ਲੇਟ ਹੋਣਾ, ਮੈਂ ਤਾਂ ਜਾਂਦਾ ਫਿਰ।
ਗੱਲ ਤਾਂ ਯਾਰ ਇਹਨੇ ਸਹੀ ਕੀਤੀ ਆ, ਆਪਾਂ ਤਾਂ ਕਿਤੇ ਸੋਚਿਆ ਹੀ ਨਹੀਂ। ਉਹਨਾਂ ਦਾ ਤਾਂ ਔਲਾਦ ਆ, ਆਪਣੇ ਕਿਹੜਾ ਕੋਈ ਜਵਾਕ ਆ। ਸਾਰਾ ਦਿਨ ਚਰਨੋਂ ਨੂੰ ਭਾਜ ਭਾਜ ਪਈ ਜਾਂਦੇ ਆ, ਸਾਰਾ ਦਿਨ ਮੈਨੂੰ ਕਹੀ ਜਾਂਦੇ ਆ, ਉਹਨੂੰ ਤਾਂ ਬਾਂਝ ਤੱਕ ਕਹਿ ਦਿੰਦੇ ਆ। ਆਪਾਂ ਕਿਉਂ ਘੱਟਾ ਢੋਇਆ, ਆਪਾਂ ਤਾਂ ਵਿਆਹ ਚੱਲਦੇ ਆ, ਆਪਦਾ ਉਹ ਜਾਵੇ ਨਾ ਜਾਵੇ, ਆਪਾਂ ਨੇ ਥੋੜ੍ਹੀ ਆ। ਗੱਲ ਸਹੀ ਆ।
ਮੈਂ ਕਰਦੀ ਹਾਂ, ਦੁੱਧ ਗਰਮ ਕਰਕੇ ਪੀ ਲੈਂਦੀ ਹਾਂ ਥੋੜ੍ਹਾ ਜਿਹਾ। ਦੀਦੀ ਗੱਲ ਸੁਣਿਓ, ਮਾੜਾ ਜਿਹਾ ਫੜਿਓ, ਮੈਂ ਦੁੱਧ ਗਰਮ ਕਰਕੇ ਪੀ ਆਵਾਂ ਥੋੜ੍ਹਾ ਜਿਹਾ।
ਹਾਂ, ਲੈ ਫੜਾ ਦੇ ਮੈਨੂੰ।
ਇੱਥੇ ਬੈਠ ਜਾਓ 10 ਮਿੰਟ, ਮੈਂ ਕਰਵਾ ਦੂੰ।
ਹਾਂ, ਇੱਕ ਮਿੰਟ ਮੈਨੂੰ ਬੈਠ ਜਾਣ ਦੇ। ਲੈ ਮੈਨੂੰ ਫੜਾ ਦੋ। ਆ ਜਾ ਮੇਰਾ ਲੱਡੂ, ਆ ਜਾ ਮੇਰਾ ਲੱਡੂ।
ਮੈਂ ਹੁਣੀ ਆ ਗਈ, ਠੀਕ ਹੈ?
ਕਿੰਨਾ ਪਿਆਰਾ ਹੈਗਾ। ਰੱਬਾ, ਤੇਰੇ ਘਰੇ ਕਾਹਦਾ ਘਾਟਾ, ਜੇ ਇੱਕ ਮੈਨੂੰ ਵੀ ਪੁੱਤ ਦੇ ਦਿੰਦਾ। ਪੁੱਤ ਨਹੀਂ ਤਾਂ ਮੈਨੂੰ ਧੀ ਦੇ ਦੇ, ਮੈਂ ਤਾਂ ਤਰਸਦੀ ਪਈ ਆ ਜਵਾਕ ਨੂੰ। ਮੇਰੀ ਵੀ ਸੁਣ ਲੈ ਪਰਮਾਤਮਾ, ਮੇਰੀ ਝੋਲੀ ਵੀ ਖੁਸ਼ੀਆਂ ਨਾਲ ਭਰ ਦੇ।
ਕੁੜੇ ਤੂੰ ਇੱਥੇ ਮੰਜੇ ਤੇ ਬਹਿ ਗਈ ਚੜ੍ਹ ਕੇ। ਔਰਤੋ ਲੈ ਫੜਾ ਇਹਨੂੰ ਮੈਨੂੰ, ਮੈਂ ਫੜਦੀ ਹਾਂ।
ਉਹ ਪਾਲੀ ਇੱਧਰ ਨੂੰ ਬਾਗੀ ਸੀਗੀ ਬੇਬੇ, ਚੱਲ ਮੈਂ ਫੜ ਲਿਆ।
ਲੈ ਫੜਾ। ਤੂੰ ਉਹ ਸਾਰੇ ਭਾਂਡੇ ਪਏ ਨੇ ਦੁੱਧ ਵਾਲੇ ਮਜੀਕਰੂ ਕਿਹੜੇ ਵੇਲਿਆਂ ਦੀ। ਸੁੱਤਾ ਪਿਆ ਸੀ ਇਹ ਪਾਲੀ ਵੀ ਕਿ ਨਾ, ਬਸ ਕੁਛ ਨਹੀਂ ਵੇਖਦੀ, ਐ ਨਹੀਂ ਵੀ ਪਾ ਜਾਂਦੀ ਚੱਲ, ਨਹੀਂ ਉਧਰ ਮੈਂ ਫਿਰਦੀ ਸੀ ਮੈਨੂੰ ਫੜਾ ਜਾਂਦੀ, ਹੈਂ ਚੱਕ ਕੇ ਤੈਨੂੰ ਫੜਾ ਗਈ। ਇੰਨਾ ਤਾਂ ਕੰਮ ਪਿਆ ਸੀ, ਤੂੰ ਉਹੀ ਕੰਮ ਕਰ ਲੈਂਦੀ ਓਨੇ ਚਿਰ 'ਚ।
ਉੱਠ ਖੜਿਆ ਮਾਂ?
ਨਹੀਂ ਉੱਠਿਆ, ਸੁੱਤੇ ਹੀ ਪਿਆ ਹਲੇ ਤਾਂ।
ਫਿਰ ਦੀਦੀ ਬੈਠੇ ਦੀਦੀ।
ਕੰਮ ਤਾਂ ਇੰਨਾ ਪਿਆ, ਤੂੰ ਚੱਕ ਕੇ ਵੀ ਦੀਦੀ ਨੂੰ ਫੜਾ ਗਈ। ਤੈਨੂੰ ਕੀ ਹੋਇਆ ਸੀ? ਅੰਦਰ ਨਾਲ ਹੀ ਲੈ ਜਾਂਦੀ, ਦੁੱਧ ਪੀਣਾ ਸੀਗਾ।
ਓਹੋ ਮਾਂ, ਫਿਰ ਕੀ ਹੋ ਗਿਆ ਦੀਦੀ ਨੇ ਚੱਕ ਲਿਆ 10 ਮਿੰਟ?
ਆਹ ਤੈਨੂੰ ਨਹੀਂ ਪਤਾ, ਚੱਕ ਲਿਆ 10 ਮਿੰਟ। ਗੱਲ ਤੂੰ ਤਾਂ ਸਮਝਦੀ ਨਹੀਂ ਮੇਰੀ, ਮੈਂ ਤੈਨੂੰ ਸਮਝਾ ਸਮਝਾ ਥੱਕ ਗਈ, ਪਰ ਤੂੰ ਨਹੀਂ ਸਮਝੀ ਕੋਈ ਗੱਲ।
ਨਹੀਂ ਮਾਂ, ਫਿਰ ਵੀ ਮੈਨੂੰ ਦੱਸ ਤਾਂ ਦਿਓ ਕੀ ਹੋ ਜਾਂਦਾ ਫਿਰ।
ਹੋਣਾ ਤਾਂ ਕੀ ਹੈ, ਫਿਰ ਵੀ ਮਾੜੀ ਮੋਟੀ ਆਪਦੀ ਰੱਖੋ ਨਿਗਾਹ ਤੇ। ਅੱਜ ਕੱਲ੍ਹ ਕੋਈ ਪਤਾ ਨਹੀਂ ਹੁੰਦਾ ਕੀ ਕਿਹੜੇ ਵੇਲੇ ਕਿਹੜੇ ਵਕਤ ਅਗਲੇ ਦੇ ਮਨ 'ਚ ਬੇਈਮਾਨਾ ਜਾ ਕੇ। ਗੱਲ ਸਮਝਿਆ ਕਰ ਤੂੰ।
ਮੈਨੂੰ ਤਾਂ ਮਾਂ ਸਮਝ ਨਹੀਂ ਆਉਂਦੀ, ਪਤਾ ਨਹੀਂ ਕੀ ਕਹੀ ਜਾਂਦੇ ਹੋ।
ਮਸਾਂ ਮਸਾਂ ਜਵਾਕ ਹੋਏ ਹੈਂ,
ਚੱਲ ਕੋਈ ਨਾ, ਤੁਸੀਂ ਬੈਠੇ ਹੋ ਨਾ ਇਹਦੇ ਕੋਲ, ਮੈਂ ਦੁੱਧ ਰੱਖ ਕੇ ਆਈ ਸੀਗੀ, ਮੈਂ ਤਾਂ ਆਖਿਆ ਪਤਾ ਨਹੀਂ ਉੱਠ ਖੜਿਆ ਤਾਂ ਮਾਂ ਬਾਪ।
ਜਮੇ ਨਹੀਂ ਪਤਾ ਇਹਨੂੰ ਤਾਂ ਕੋਈ ਹੈਂ ਵੀ ਮਾੜੀ ਮੋਟੀ ਤੂੰ ਸੋਚ ਗੱਲ।
ਚਲ ਹੁਣ 10 ਮਿੰਟ ਮੰਮੀ ਨਾਲ ਗੱਲ ਕਰਦੀ ਹਾਂ, ਕਿੰਨੀਆਂ ਮਿਸ ਕਾਲ ਆਈਆਂ ਪਈਆਂ ਵਿਚਾਰੀ ਦੀਆਂ। ਹੈਲੋ, ਹਾਂ ਮਾਂ ਮੈਂ ਠੀਕ ਆ, ਤੂੰ ਦੱਸ। ਹਾਂ ਹਾਂ ਸੋ ਗਿਆ, ਬਸ ਸੌਂਦਾ ਸੁੰਦਾ ਤਾਂ ਐਸਾ ਵੈਸਾ ਹੀ ਆ। ਸਾਰੇ ਠੀਕ ਆ, ਦੀਦੀ ਵੀ ਠੀਕ ਨੇ। ਕਿਉਂ, ਇਹ ਕੀ ਕਹਿ ਰਹੇ ਹੋ ਮੰਮੀ ਤੁਸੀਂ? ਪਹਿਲਾਂ ਮੇਰੇ ਇੱਥੋਂ ਵਾਲੀ ਮੰਮੀ ਵੀ ਐਂ ਕਹਿੰਦੇ ਰਹਿੰਦੇ ਨੇ, ਗੱਲ ਕੀ ਆ? ਅੱਛਾ, ਵੀ ਮਤਲਬ ਉਹਨੂੰ ਫੜਾਉਣਾ ਨਹੀਂ ਜਮਾਂ ਵੀ? ਠੀਕ ਹੈ। ਨਾ ਨਾ ਮੰਮੀ, ਰੱਬ ਨੇ ਮਸਾਂ ਸਾਡੀ ਸੁਣੀ ਹੈ। ਪਹਿਲਾਂ ਮੈਂ ਉਹਨੂੰ ਦੇਖਦੀ ਰਹਿੰਦੀ ਸੀ, ਆਂਢੀ ਗੁਆਂਢੀ ਮਿਹਣੇ ਮਾਰਦੇ ਸੀ, ਮੈਂ ਨਹੀਂ ਕਿਸੇ ਦਾ ਮਿਹਣਾ ਮੂਹਣਾ ਜਰ ਸਕਦੀ ਸੀ। ਠੀਕ ਹੈ ਮਾਂ, ਮੈਂ ਤਾਂ ਸੰਭਾਲ ਕੇ ਰੱਖੂੰਗੀ। ਕੋਈ ਨਾ, ਰਿਸ਼ਤੇ ਆਪਦੀ ਜਗ੍ਹਾ, ਪਰ ਜਵਾਕ ਨੂੰ ਕੁਛ ਹੋ ਜੇ ਇਹ ਚੀਜ਼ ਨਹੀਂ ਮੈਂ ਬਰਦਾਸ਼ਤ ਕਰਦੀ। ਚਲ ਠੀਕ ਹੈ ਮਾਂ।
ਪਾਲੀ, ਸੌਂ ਗਿਆ ਕਾਕੂ?
ਹਾਂ ਦੀਦੀ, ਸੌਂ ਗਿਆ।
ਮੈਂ ਚੱਕ ਲਾਂ ਥੋੜਾ ਟਾਈਮ?
ਕਿਉਂ?
ਮੇਰਾ ਵੀ ਜੀ ਕਰਦਾ ਹੈਗਾ, ਦੇਖੀ ਕਿੰਨਾ ਪਿਆਰਾ ਗਾ, ਬਹੁਤ ਜੀ ਕਰਦਾ ਮੇਰਾ ਤਾਂ ਵੀ ਬਸ ਮੈਂ ਗੋਦ 'ਚ ਹੀ ਲੈ ਕੇ ਬੈਠੀ ਰਵਾਂ ਇਹਨੂੰ।
ਦੀਦੀ, ਉਹ ਸੋ ਰਿਹਾ ਹੈਗਾ, ਹੁਣ ਉਹਦੀ ਨੀਂਦ ਥੋੜੀ ਨਾ ਖਰਾਬ ਕਰਨੀ ਹੈ। ਨਾਲੇ ਉਹ ਰਾਤ ਨੂੰ ਵੀ ਨਹੀਂ ਸੌਂਦਾ ਹੈਗਾ, ਦਿਨੇ ਵੀ।
ਚੱਲ ਜਦੋਂ ਉੱਠ ਗਿਆ ਮੈਂ ਉਦੋਂ ਚੱਕ ਲੂੰਗੀ।
ਦੀਦੀ ਦੇਖੋ, ਮੇਰੀ ਗੱਲ ਸੁਣੋ, ਇਹਨੂੰ ਸੰਭਾਲਣ ਲਈ ਮੈਂ ਹੈਗੀ ਆ ਨਾ, ਮੈਂ ਆਪੇ ਸੰਭਾਲ ਲੂੰਗੀ, ਮੈਂ ਆਪੇ ਚੱਕ ਲੂੰ। ਮੰਮੀ ਜੀ ਹੈਗੇ ਨੇ, ਇਹਦੇ ਡੈਡੀ ਹੈਗੇ ਨੇ, ਕੋਈ ਗੱਲ ਨਹੀਂ, ਅਸੀਂ ਸੰਭਾਲ ਲਾਂਗੇ। ਤੁਸੀਂ ਉਹਦਾ ਕੰਮ ਕਰਨਾ ਹੁੰਦਾ ਨਾ, ਮੈਂ ਤਾਂ ਤਾਂ ਕਹਿਣੀ ਆ ਵੀ ਤੁਸੀਂ ਕੰਮ ਕਰੋਗੇ ਕਿ ਜਵਾਕ ਸੰਭਾਲੋਗੇ?
ਪਾਲੀ, ਇਹ ਕੀ ਕਹਿ ਰਹੀ ਤੂੰ? ਤੂੰ ਵੀ ਮੈਨੂੰ ਐਂ ਬੋਲਣ ਲੱਗ ਗਈ। ਉਹ ਤਾਂ ਮੇਰਾ ਜੀ ਕੀਤਾ, ਮੈਂ ਕਿਹਾ ਚੱਲ ਮੈਂ 2 ਮਿੰਟ ਇਹਦੇ ਨਾਲ ਖੇਡ ਲਾਂ। ਮੇਰੇ ਅੰਦਰ ਵੀ ਮਮਤਾ, ਮੇਰਾ ਵੀ ਜੀ ਕਰਦਾ ਹੈਗਾ, ਪਰ ਪਤਾ ਨਹੀਂ ਰੱਬ ਮੇਰੀ ਕਦੋਂ ਸੁਣੂਗਾ।
ਦੀਦੀ, ਮੈਨੂੰ ਤਾਂ ਨਾ ਤੇਰੀ ਇੱਕ ਗੱਲ ਨਹੀਂ ਸਮਝ ਆਉਂਦੀ, ਆਹ ਕੀ ਤੁਸੀਂ ਸਾਰਾ ਦਿਨ ਰੱਬ ਰੱਬ ਲਾ ਰੱਖੀ ਹੈ? ਇਹ 'ਚ ਰੱਬ ਦਾ ਕੀ ਦੋਸ਼ ਹੈ? ਕੋਈ ਆਪਦੇ 'ਚ ਵੀ ਕਮੀ ਹੁੰਦੀ ਹੈ, ਆਪਦੇ 'ਚ ਵੀ ਕੋਈ ਖੋਟ ਹੁੰਦੀ ਹੈ। ਖਬਰ ਹੈ ਕਿੰਨੇ ਕੁ ਪਾਪ ਕਰੇ ਹੋਣਗੇ ਜਿਹੜੇ ਰੱਬ ਨੇ ਜਵਾਕ ਦਾ ਮੂੰਹ ਨਹੀਂ ਦਿਖਾਇਆ। ਤੁਹਾਡੀ ਕਿਸਮਤ 'ਚ ਖਬਰ ਹੈ ਕੀ ਹੋਊਗਾ। ਦੀਦੀ ਮੇਰੀ ਗੱਲ ਸੁਣੋ, ਠੀਕ ਹੈ? ਮੈਨੂੰ ਇੱਕ ਨੇ ਨਹੀਂ, ਦੋ ਨੇ ਨਹੀਂ, ਮੈਨੂੰ ਬਹੁਤ ਨੇ ਕਹਿਤਾ। ਆ ਹੁਣ ਤੱਕ ਤਾਂ ਮੈਂ ਸਮਝੀ ਨਹੀਂ ਸੀ, ਆ 2 ਦਿਨਾਂ ਦਾ ਬਿਮਾਰ ਹੋ ਰਿਹਾ, ਮੈਨੂੰ ਲੱਗਦਾ ਤੁਹਾਡੀ ਇਹਨੂੰ ਨਜ਼ਰ ਲੱਗੀ ਹੋਈ ਆ। ਮੇਰੇ ਜਵਾਕ ਤੋਂ, ਠੀਕ ਹੈ, ਦੂਰ ਰਹੋ, ਇਹ ਤੋਂ ਉੱਪਰ ਦੀ ਨਾ ਹੋਰ ਕੁਝ ਨਹੀਂ ਹੈਗਾ। ਦੇਖੋ, ਤੁਹਾਨੂੰ ਤਾਂ ਰੱਬ ਨੇ ਦਿੱਤਾ ਨਹੀਂ ਹੈਗਾ, ਮੈਨੂੰ ਨਹੀਂ ਪਤਾ ਤੁਸੀਂ ਕਿਹੜੇ ਪਾਪ ਕੀਤੇ। ਨਾਲੇ ਜ਼ਰੂਰੀ ਥੋੜੀ ਨਾ ਹੁੰਦਾ ਵੀ ਰੱਬ ਦੀ ਗਲਤੀ ਹੈ, ਤੁਹਾਡੇ 'ਚ ਕੋਈ ਕਮੀ ਹੋਣੀ ਆ।
ਕੋਈ ਨਾ ਪਾਲੀ, ਜੇ ਤੂੰ ਕਹਿਣੀ ਹੈ ਨਾ, ਅੱਜ ਤੋਂ ਬਾਅਦ ਮੈਂ ਇਹਦੇ ਨੇੜੇ ਵੀ ਨਹੀਂ ਆਉਂਦੀ। ਬਸ ਮੇਰੇ ਅੰਦਰ ਮਮਤਾ ਨਾ ਜਦੋਂ ਜਾਗ ਉੱਠਦੀ ਹੈ ਨਾ, ਮੈਨੂੰ ਇਹਦਾ ਮੋਹ ਆਉਣ ਲੱਗ ਜਾਂਦਾ।
ਦੀਦੀ ਮੇਰੀ ਗੱਲ ਸੁਣੋ, ਮੋਹ ਆਉਂਦਾ ਅਲੱਗ ਗੱਲ ਹੈ, ਕੋਈ ਗੱਲ ਨਹੀਂ। ਜੇ ਮੋਹ ਆਉਂਦਾ ਤੇ ਤੁਹਾਨੂੰ ਆਪਦਾ ਕੋਈ ਜਦੋਂ ਕੁਝ ਹੋਇਆ ਉਹਦੇ ਨਾਲ ਦਾ ਮੋਹ ਪਿਆਰ ਕਰ ਲਿਓ। ਨਾਲੇ ਜੇ ਐਡੀ ਹੈ ਨਾ, ਕੋਈ ਗੋਦ ਲੈ ਲਓ ਜਵਾਕ। ਵਗ ਜਾਓ ਹੁਣ, ਕੰਮ ਕਰ ਲਓ। ਸਹੀ ਕੀਤਾ ਮੈਂ, ਰੋਜ਼ ਹੀ ਉੱਤੇ ਹੀ ਹਿਣਕੀ ਜਾਂਦੀ ਹੈ, ਜਵਾਕ ਨੂੰ ਨਜ਼ਰ ਲਾ ਰੱਖੀ ਹੈਗੀ। ਆ ਮਿਰਚਾਂ ਚਹਾ ਕੇ ਸਿੱਟੀਆਂ ਤੀ ਭੋਰਾ ਮੁਸਕ ਨਹੀਂ ਆਇਆ। ਮੰਮੀ ਜੀ ਸੱਚ ਹੀ ਕਹਿੰਦੇ ਆ, ਮੈਂ ਤਾਂ ਉਹਦੇ ਦੀ ਉਹਨਾਂ ਦੀ ਗੱਲ ਹੀ ਨਹੀਂ ਸਮਝੀ ਵੀ ਉਹ ਕੀ ਕਹਿਣਾ ਚਾਹੁੰਦੇ ਨੇ ਮੈਨੂੰ। ਜੇ ਮੇਰੇ ਜਵਾਕ ਨੂੰ ਕੁਝ ਹੋ ਗਿਆ, ਮੈਥੋਂ ਨਹੀਂ ਜਰਿਆ ਜਾਣਾ। ਮੈਂ ਨਹੀਂ ਆਪਣੇ ਜਵਾਕ ਲੜੀ ਕਿਸੇ ਨੂੰ ਵੀ ਲੱਗਣ ਦਿੰਦੀ, ਚਾਹੇ ਕੁਛ ਮਰਜ਼ੀ ਹੋ ਜੇ।